ਗੁੱਡੀ ਨਹੀਂ ਆਈ ਕਦ ਦੀ, ਪਤਾ ਨਹੀਂ ਕੀ ਦਾ ਕਰੀਏ ਤੇ। ਲੈ ਗੁੱਡੀ, ਗਾਲ ਦੇ ਕੋਈ ਬੁਰਕੀ ਲਿਆਏਂਗੀ ਜੇ।
ਬੇ ਲਿਆਈ ਭਾਈ, ਲਿਆਈ। ਲੈ ਫੜ, ਖਾ ਲੈ।
ਕਾਹਦੀ ਐ ਸਬਜ਼ੀ?
ਕਿਹੜੇ ਸਬਜ਼ੀ ਆ, ਚਟਣੀ ਮਸਾਂ ਰਗੜੀ ਆ।
ਦੇ ਫਿੱਟੇ ਨੂੰ, ਮੈਂ ਨਹੀਂ ਖਾਂਦਾ ਚਟਣੀ ਨਾਲ, ਮੈਂ ਖਾਧੀ ਐ ਕਦੇ ਚਟਣੀ?
ਬੇ ਮੈਂ ਤਾਂ ਮਸਾਂ ਰਗੜੀ ਆ, ਉਧਰੋਂ ਤਾਂ ਮੇਰਾ ਗਲ ਖਰਾਬ ਹੋ ਰਿਹਾ, ਉਧਰੋਂ ਮੇਰੇ ਬਾਹਾਂ ਦੁਖਣ ਲੱਗ ਗਈਆਂ। ਜਿੱਦੇ ਦੀ ਆ ਕਲੈਣੀ ਆਈ ਆ, ਮੈਂ ਤਾਂ ਕੰਮ ਦਾ ਡੱਕਾ ਨਹੀਂ ਸੀ ਤੋੜਿਆ, ਹੱਥ ਸੋਹਲ ਹੋ ਗਏ।
ਫਿਰ ਇੰਨਾ ਕੀ ਟਾਈਮ ਲੱਗਦਾ ਸੀ ਉਹ ਤੇ, ਇਹ ਤੇ ਟਕ ਟਕ ਕਰੀ ਗਈ ਹੋਣੀ, ਤੂੰ ਸਬਜ਼ੀ ਕਰ ਦਿੰਦੀ ਕੋਈ।
ਤੂੰ ਖਾ ਲੈ ਜਿਹੋ ਜਿਹੀ ਮਿਲਦੀ ਆ।
ਨਾ, ਮੈਂ ਤਾਂ ਨਹੀਂ ਖਾਂਦਾ ਭਾਈ।
ਬੇ ਨਖਰੇ ਨਾ ਕਰ, ਖਾ ਲੈ ਰੋਟੀ।
ਮੈਂ ਕਦੇ ਖਾਧੀ ਅੱਗੇ ਨਾ ਪਿੱਛੇ ਚਟਣੀ ਨਾਲ?
ਬੇ ਚਟਣੀ ਨਾਲ ਕਿਹੜਾ ਗਲ ਚੜ੍ਹਦੀ ਆ, ਖਾ ਲੈ ਨਪੁੱਤਿਆ।
ਲੰਘਦੀ ਲੰਘਦੀ ਨਹੀਂ, ਤੰਗ ਕਰਦੇ ਨੇ ਗੰਢੇ।
ਨੀ ਮੈਂ ਮਰ ਜਾਂ, ਇਹਨੂੰ ਗੰਢੇ ਤੰਗ ਕਰਨ ਲੱਗ ਗਈ, ਮੈਨੂੰ ਉਹ ਤੰਗ ਕਰਨ ਲੱਗ ਗਈ। ਤੂੰ ਖਾ ਲੈ ਚੁੱਪ ਕਰਕੇ, ਜਿਹੋ ਜਿਹੀ ਮਿਲਦੀ ਆ।
ਮਿਰਚਾਂ ਪਾ ਰੱਖੀਆਂ ਨੇ, ਉਹ ਦੇਖ ਲੈ, ਮਿਰਚਾਂ ਜ਼ਿਆਦੇ ਤੰਗ ਕਰਦੀਆਂ ਨੇ ਮਿਰਚਾਂ।
ਬੇ ਮਿਰਚਾਂ ਨਾਲ ਹੀ ਚਟਣੀ ਬਣਦੀ ਐ, ਹੋਰ ਕਾਹਦੇ ਨਾਲ ਬਣੂਗੀ ਚਟਣੀ? ਕੱਲੇ ਗੰਢਿਆਂ ਨਾਲ ਥੋੜੀ ਬਣਦੀ ਐ।
ਥੋੜੀ ਮਿਰਚ ਖਾਣਾ, ਐਂ ਕਰ ਫਿਰ ਦੁੱਧ ਦਾ ਭਰ ਲੈ ਕੌਲਾ, ਫੇਰ ਟਪਾਉਂਗਾ, ਔਖੀ ਸੌਖੀ ਟਪਾਉਂਗਾ, ਹੋਰ ਕੀ ਕਰਾਂ?
ਦੁੱਧ ਹੈ ਨਹੀਂਗਾ, ਦੁੱਧ ਵੀ ਖਤਮ ਹੋ ਗਿਆ।
ਐਦੂੰ ਪਹਿਲਾਂ ਕਿੱਥੇ ਖਤਮ ਕਰਤਾ?
ਤੂੰ ਤਾਂ ਬਾਹਲੇ ਨਖਰੇ ਕਰਨ ਲੱਗ ਗਿਆ, ਮੈਂ ਤਾਂ ਕਹਿੰਦੀ ਆ ਤੂੰ ਪਿੰਡ ਹੀ ਵਗ ਜਾ।
ਹਾਏ ਦੇਖ ਲੈ, ਹਾਏ ਦੇਖ ਲੈ, ਆਪਦੀ ਵੈਰੀ ਬਣ ਗਈ, ਉਹ ਤਾਂ ਜਿਹੀ ਜੀ ਹੈ, ਘੱਟ ਤੂੰ ਵੀ ਨਹੀਂ ਗੁੱਡੀ, ਮੈਂ ਤੈਨੂੰ ਦੱਸਾਂ ਗੱਲ।
ਬੇ ਪੁੱਛ ਨਾ, ਮੇਰਾ ਤਾਂ ਇੰਨਾ ਗਲ ਦੁਖਦਾਗਾ।
ਹੁਣ ਤਾਂ ਤੇਰਾ ਦੁਖਣੀ ਦੀ।
ਮੈਂ ਤਾਂ ਮਰਨ ਵਾਲੀ ਹੋ ਰਹੀ ਹੈਗੀ, ਤੈਨੂੰ ਰੋਟੀ ਦੀ ਬਣੀ ਹੈਗੀ। ਮੈਂ ਰੋਟੀ ਨਹੀਂ ਖਾਂਦੀ।
ਗੋਲੀ ਪੂੜੀ ਗਾਲ ਦੂੰਗਾ, ਗੋਲੀ ਪੂੜੀ ਗਾਲ ਦੂੰ ਤੈਨੂੰ, ਫੜ ਲਿਆਉਂਗਾ।
ਬੇ ਬਥੇਰੀਆਂ ਦਵਾਈਆਂ ਉਹ ਅੱਗ ਲੱਗਦੀਆਂ ਨੇਗੀਆਂ, ਬਥੇਰੀਆਂ ਡਾਕਟਰ ਤੋਂ।
ਫਿਰ ਲੈ ਜਾ ਇਹਨੂੰ ਤਾਂ।
ਤੂੰ ਖਾਨਾ ਕਿ ਨਹੀਂ ਤੂੰ?
ਨਾ ਤਾਂ ਦੁੱਧ ਦਾ ਕੌਲਾ ਲਿਆ ਦੇ ਭਈ, ਮੇਰੇ ਤਾਂ ਟੱਪਦੀ ਨਹੀਂ।
ਦੁੱਧ ਦੱਧ ਨਹੀਂ ਹੈਗਾ ਫਿਰ।
ਮੈਂ ਮਰਨਾ, ਮੈਂ ਤਾਂ ਹੱਥ ਆ ਜੇ ਮਨ ਕਰੇ।
ਫਿਰ ਮਰ ਭੁੱਖਾ।
ਹਾਂ।
ਇਹ ਨਹੀਂ ਮਿਲਦਾ ਹੁਣ ਦੁੱਧ ਦੱਧ ਤੈਨੂੰ, ਜਿਹੋ ਜਿਹੀ ਮਿਲਦੀ ਆ ਖਾ ਲੈ, ਨਹੀਂ ਨਾ ਸਹੀ।
ਮੈਂ ਕਿਵੇਂ ਟਪਾਵਾਂ ਇਹਨੂੰ?
ਮੂੰਹ ਨਾਲ ਹੋਰ ਕਿਵੇਂ ਟਪਾਵੇਂ, ਚੱਬ ਕੇ ਟਪਾ ਲੈ ਇਹਨੂੰ।
ਹੋਰ ਮਾਰੀ ਜਾਂਦੀ ਆ, ਘੱਟ ਨਹੀਂ ਹੈਗੀ, ਹਜੇ ਕਹਿੰਦੀ ਬਹੂ ਮਾੜੀ ਆ। ਵੀ ਤੂੰ ਤਾਂ ਬਹੂ ਤਾਂ ਜਿਹੀ ਜਿਹੀ ਹੈਗੀ ਹੈਗੀ, ਤੂੰ ਤਾਂ ਮਾੜੀ ਮੋਟੀ ਗਾਲ ਦੇ।
ਇਹ ਮੌਕੇ ਤੇ ਹੈ ਹੀ ਨਹੀਂ ਘਰੇ ਸਬਜ਼ੀ, ਮੈਂ ਤਾਂ ਹੀ ਤੈਨੂੰ ਲਿਆਤੀ।
ਕਦੋਂ, ਮੇਰੀ ਗੱਲ ਸੁਣ ਲੈ, ਇਦੂੰ ਪਹਿਲਾਂ ਕਦੇ ਇਹ ਸਾਲ 2 ਸਾਲ ਹੋਏ ਨੇ, ਉਦੂੰ ਪਹਿਲਾਂ ਕੌਣ ਕੰਮ ਧੰਦਾ ਕਰਦਾ ਸੀ, ਉਦੋਂ ਬਣਾਉਂਦੀ ਨਹੀਂ ਸਬਜ਼ੀਆਂ?
ਬੇ ਬਣਾਉਂਦੀ ਸੀ, ਬਣਾਈ ਪਈ ਸੀ ਫੇਰ।
ਹੈਂ?
ਉਹ ਨਪੁੱਤੀ ਨੇ ਸਾਰੀ ਖਾ ਲਈ।
ਖਾ ਲਈ, ਹੋਰ ਬਣਾ ਆਂਦੀ, ਹੈ ਹੀ ਨਹੀਂ। ਸੁੱਖ ਨਾਲ ਬਥੇਰਾ ਖੇਤ ਕੱਦੂ ਤੋਰੀ ਲੱਗ ਰਿਹਾ।
ਬੇ ਟਾਈਮ ਵੀ ਦੇਖੀਦਾ ਹੁੰਦਾ, ਟਾਈਮ ਲੱਗਦਾ ਉਹ ਤੇ ਸਬਜ਼ੀ ਬਣਾਉਣ ਤੇ, ਤੂੰ ਖਾ ਲੈ।
ਨਾ, ਮੈਨੂੰ ਤਾਂ ਭਈ ਲੰਘਦੀ ਨਹੀਂ ਨਾ ਪਤਾ।
ਹੋਰ ਕੀ ਖਾਏਗਾ?
ਜੱਗੇ ਕੇ ਖਾ ਕੇ ਆਉਣਾ।
ਨੀ ਮੈਂ ਮਰ ਜਾਂ, ਲੋਕਾਂ ਦੇ ਬੇਇੱਜ਼ਤੀ ਕਰਾਊ ਗਿਆ। ਬੇ ਖਾ ਲੈ ਕੰਜਰਾ, ਖਾ ਲੈ, ਕਿਉਂ ਮੇਰਾ ਲਹੂ ਪੀਨਾ ਐ?
ਹੋਊਗੀ ਬੇਇੱਜ਼ਤੀ ਭਈ, ਜਦੋਂ ਭੁੱਖਾ ਮਾਰਦੇ ਹੋ, ਨਾਲੇ ਪਾਉਣੇ ਹੋ ਉਧਰ। ਹਾਂ।
ਮੈਂ ਕਹਿਤਾ ਵੀ ਭਾਈ ਇਹ ਤਾਂ ਬਰਾਂਡੇ 'ਚ ਪਊਗਾ। ਬਰਾਂਡੇ 'ਚ ਪੈ ਜਾ ਕਰ।
ਬਿੜਕ ਤਾਂ ਤੈਨੂੰ ਸਾਰੀ ਹੁੰਦੀ ਐ ਗੁੱਡੀ, ਕਹਿ ਤਾਂ ਤੂੰ ਵੀ ਸਕਦੀ ਐ, ਤੂੰ ਤਾਂ ਆਪ ਨਹੀਂ ਦੇਖ ਕੇ ਰਾਜੀ।
ਕਹਿਤਾ ਮੈਂ ਤਾਂ ਉਹਨੂੰ, ਬਥੇਰਾ ਕੁਛ ਕਹਿਤਾ, ਹੁਣ ਮੇਰੇ ਤੇ ਸਾਰੇ ਟੁਣਾ ਭੰਨਦਾਗਾ। ਹਾਂ।
ਕੰਮ ਵਾਰੀ ਦਾ ਭਾਈ ਕੋਈ ਨਹੀਂ ਬੋਲਦੇ। ਸੁੱਖਾ ਜਾ ਰਿਹਾ ਸੀ ਖੇਤ, ਮੈਂ ਉਹਨੂੰ ਬਲਦ ਜਿਹਾ ਆਈਂ ਫਿਰਦਾ ਰਹਿੰਦਾ, ਉਹਨੂੰ ਕਹਿ ਦਿਆ ਕਰ ਕੰਮ ਨੂੰ।
ਬਥੇਰਾ ਕਹਿਨੀ ਆ, ਜਦੋਂ ਆਖੇ ਨਹੀਂ ਲੱਗਦਾ, ਮੈਂ ਤਾਂ ਕਹਿਤਾ ਮੇਰਾ ਭਰਾ ਵੀ ਬਰੋਬਰ
ਫੇਰ ਉਹ ਤਾਂ ਜਰਕ ਦੇਣੇ ਕਹਿਤਾ, ਕਹਿੰਦੀ ਭਾਈ ਪਾਣੀ ਬਦਲਿਆ ਨਹੀਂ ਹੈਗਾ, ਸੁੱਖਾ ਨਹੀਂ ਹੈਗਾ, ਨਹਾਉਣ ਤੇ ਜਾ ਰਿਹਾ।
ਉਹ ਤਾਂ ਵਗ ਗਿਆ ਸੀ ਫਿਰ ਸੁੱਖਾ।
ਹਾਂ, ਫੇਰ ਮੈਨੂੰ ਕੰਮ ਵਾਰੀ ਹੁਣ, ਅੱਛਾ, ਰੋਟੀਆਂ ਵੇਲੇ ਤੁਹਾਡੇ ਸੂਲ ਹੁੰਦਾ ਹੈ, ਸਬਜ਼ੀ ਵੇਲੇ।
ਬੇ ਟਾਈਮ ਦੇਖੀਦਾ ਹੁੰਦਾ ਹੈ, ਹੁਣ ਤੂੰ ਮੇਰੇ ਕੇ ਬਦਲੇ ਲੈਨਾ ਹੈ, ਨਪੁੱਤੀ ਨੇ ਨਹੀਂ ਬਣਾਈ।
ਰੋਟੀ ਮਾਰੀ ਫਿਰਦੇ ਆ, ਰੋਟੀ ਮਾਰੇ ਫਿਰਦੇ ਆ।
ਕਰਦੇ
ਫਿਰ ਤਾਂ ਰੋਟੀ ਮਾਰਾ, ਫਿਰ ਉਹਨੇ ਸਬਜ਼ੀ ਨਹੀਂ ਬਣਾਈ, ਹੁਣ ਤੂੰ ਚੱਬ ਲੈ ਇੱਕ ਰੋਟੀ।
ਨਾ, ਆਪਣੇ ਤਾਂ ਲੰਘਦੀ ਨਹੀਂ, ਆਪਾਂ ਤਾਂ ਸਹੁੰ ਪਾਈ ਹੋਈ, ਕਦੇ ਆਪਾਂ ਤਾਂ ਖਾਧੀ ਹੀ ਨਹੀਂ ਭਾਈ, ਐਡੀ ਉਮਰ ਹੋ ਗਈ ਮੇਰੀ।
ਹੋਰ ਕੀ ਖਾਵੇਂਗਾ? ਮੀਟ ਨਾ ਖਾਏਂਗਾ ਹੋਰ?
ਮੀਟ ਨਾਲ ਸਬਜ਼ੀ ਤਾਂ ਕੰਜਰੋ ਬਣਾ ਨਹੀਂ ਸਕਦੇ, ਮੀਟ ਖਵਾਉਂਗੇ ਤੁਸੀਂ ਮੈਨੂੰ?
ਤੇ ਜੇ ਤੂੰ ਜਾਈਂ ਫਿਰ ਉਹਨਾਂ ਦੇ ਖਾਣ।
ਹਾਂ, ਉਹਨਾਂ ਦੇ ਜਾਣ ਕੀ ਜਾਊਂਗਾ ਭਾਈ, ਢਿੱਡ ਹੈ ਜਦੋਂ ਹੁਣ ਭੁੱਖ ਮੰਗਦੀ ਆ ਰੋਟੀ ਤਾਂ। ਹਾਂ, ਉਹ ਕਿਹੜਾ ਤਾਂ ਬਥੇਰਾ ਕਰਦੇ ਨੇ ਵਿਚਾਰੇ।
ਹੋਰ ਕੁਛ ਗਾਲ ਫੂਕ ਦੂੰਗੀ, ਕਿਸੇ ਦੇ ਨਾ ਜਾਈਂ, ਮੈਂ ਬਣਾ ਦੂੰਗੀ ਹੋਰ।
ਨਾ, ਮੈਂ ਤਾਂ ਜੱਗੇ ਕੇ ਜਾਣਾ।
ਨੀ ਮੈਂ ਮਰ ਜਾਂ, ਨੀ ਇਹ ਦਫਾ ਹੋਣੇ ਨੇ। ਮੈਂ ਤਾਂ ਇਹਦੀ ਛੋਟੇ ਦੀ ਲਿਹਾਜ਼ ਸੋਚਦੀ ਆਂ, ਹੈਂ? ਕਿੱਡਾ ਲਹੂ ਪੀਤਾ ਇਹਨੇ ਕੰਜਰ ਨੇ, ਇਹ ਵੀ ਮੇਰੇ ਬਦਲੇ ਲੈਣ ਲੱਗ ਗਿਆ ਹੁਣ, ਇਹਨੂੰ ਦਬਲਣਾ ਹੀ ਪਊਗਾ ਮੈਨੂੰ।
ਲੈ, ਸਾਰਾ ਦਿਨ ਹੀ ਸੁੱਤੀ ਪਈ ਰਹਿੰਦੀ ਇਹ। ਨੀ ਪ੍ਰੀਤ, ਲੈ, ਘੋੜੇ ਵੇਚ ਕੇ ਦੇਖ ਲੈ ਕਿਵੇਂ ਸੁੱਤੀ ਪਈ ਹੈਗੀ ਸਵੇਰੇ ਸਵੇਰੇ। ਨੀ ਉੱਠ ਜਾ ਹੁਣ।
ਓਹੋ, ਹੁਣ
ਪਤਾ ਨਹੀਂ ਕਿਵੇਂ ਨੀਂਦ ਆਉਂਦੀ ਹੈ ਕੁੜੇ ਤੈਨੂੰ।
ਨਹੀਂ, ਹੁਣੀ ਪਈ ਤੀ ਹਜੇ।
ਚੱਲ ਕੋਈ ਨਾ, ਸੁੱਤੀ ਤਾਂ ਤੂੰ ਐਂ ਪਈ ਤੀ ਜਿਵੇਂ 2 ਘੰਟੇ ਨੀ ਸੁੱਤੀ ਪਈ ਹੋਵੇਂ। ਆਹ ਦੇਖ ਲੈ ਸੂਟ ਆ, ਕਹਿੰਦੀ ਸੀ ਉਦੋਂ, ਕਹਿੰਦੀ ਮੈਨੂੰ ਸੂਟ ਦਿਖਾ ਕੇ ਜਾਈਂ।
ਅੱਛਾ, ਸੂਟ ਲਈ ਤੀ?
ਹੋਰ ਸੂਟ ਦਿਖਾਉਣ ਆਈ ਆਂ। ਮੈਂ ਚੱਲ ਫਿਰ ਉਧਰ ਦੀ ਉਧਰ ਸਿਮਣਾ ਦੇ ਆਉਂਗੀ।
ਥੋੜਾ ਹੀ ਲੇਟ ਆ ਜਾਂਦੀ ਅੜੀਏ, ਹੁਣੀ ਸੁੱਤੀ ਤੀ, ਸਿਰ ਬਾਹਲਾ ਦੁਖੀ ਜਾਂਦਾ ਸੀ ਮੇਰਾ ਤਾਂ।
ਨਹੀਂ, ਮੇਰੇ ਦਰਦ ਹੋਈ ਜਾਂਦਾ ਢਿੱਡ 'ਚ, ਮੈਂ ਵੀ ਤਾਂ ਤੁਰੀ ਫਿਰਦੀ ਹੋਈ ਆ। ਹੈਂ, ਤੇਰਾ ਤਾਂ ਸਿਰ ਹੀ ਦੁਖਦਾ ਹੈ।
ਨਿਬੇੜੇ ਹੀ ਕੰਮ?
ਕੰਮ ਤਾਂ ਨਿਬੇੜ ਤੇ। ਹੋਰ ਨਾਲੇ ਉਹ ਸਕੀਮ ਵੀ ਲਾਤੀ ਤੀ ਕੁੜੇ ਮੈਂ, ਦਾਲ ਵਾਲੀ।
ਅੱਛਾ, ਲਾਤੀ ਤੀ?
ਹੋਰ, ਮੈਂ ਤਾਂ ਦੱਸੀ ਨਹੀਂ ਹੈਗੇ ਪ੍ਰੀਤ ਲੈ ਗਈ। ਮੈਂ ਆਖਿਆ ਚਟਨੀ ਰਗੜ ਦੇ।
ਤੇਰਾ। ਹਾਂ, ਮੇਰੇ ਘਰ ਵਾਲੇ ਨੂੰ ਦਿਖਾ ਕੇ ਆਵਾਂ?
ਘਰ ਵਾਲੇ ਨੂੰ ਕੀ ਦਿਖਾਉਣਾ ਹੈ ਕੁੜੇ ਤੈਂ?
ਮੈਂ ਕਹੂੰਗੀ ਇਹ ਲਿਆ ਕੇ ਦੇ ਦੀਂ।
ਦਾਰੂ ਤਾਂ ਪੀਂਦਾ, ਤੈਨੂੰ ਕਿੱਥੇ ਸੂਟ ਲਿਆ ਦੂਗਾ ਉਹ? ਹੈਂ? ਕਈਆਂ ਜਿਹੀਆਂ ਗੱਲਾਂ ਕਰਦੀ
ਤੇਰੇ ਕਹੇ ਤੂੰ ਲਿਆ ਕੇ ਦਿੰਦਾ, ਕਿੱਦਾਂ ਦਾ ਪੁੱਛੀ ਜਾਂਦਾ ਮੈਨੂੰ। ਕਹਿੰਦਾ ਕਹੇ ਲਿਆ ਕੇ ਦੇ, ਮੈਂ ਦੱਸ।
ਪੈਸੇ ਪੂਸੇ ਨਾ ਉਹਨੂੰ ਫੜਾ ਦੀਂ ਕਿਤੇ ਭੁੱਲ ਕੇ।
ਨਹੀਂ, ਕਹਿੰਦਾ ਮੈਂ ਆਪਦੇ ਕੋਲੋਂ ਲਿਆ ਕੇ ਦਊਂਗਾ।
ਉਹਦੇ ਕੋਲ ਕਿੱਥੋਂ ਆ ਗਏ ਪੈਸੇ? ਤੈਥੋਂ ਮੰਗਦਾ ਹੁੰਦਾ ਦਾਰੂ ਨੂੰ।
ਇਹ ਕੰਮ ਤਾਂ ਕਰਦਾ ਹੀ ਐ, ਹੁਣ ਇਹ ਵਿਹਲਾ ਥੋੜੀ ਫਿਰਦਾ ਉਹ।
ਨਹੀਂ, ਇੰਨਾ ਯਕੀਨ ਨਾ ਕਰਿਆ ਕਰ, ਮੈਨੂੰ ਪਤਾ ਹੈ ਆਪਾਂ ਤੇ ਜਨਾਨੀਆਂ ਹੁੰਦੀਆਂ, ਇਹ ਨਹੀਂ ਤੇ
ਨਹੀਂ, ਇੰਨਾ ਵੀ ਨਹੀਂ ਮਾੜਾ, ਇਹ ਤਾਂ ਮੈਨੂੰ 50 ਵਾਰ ਸੂਟ ਲਿਆ ਕੇ ਦਿੱਤਾ ਉਹਨੇ। ਉਹਨਾਂ ਨੂੰ ਐ ਵੀ ਪੇਕੇ ਜਾਊਗੀ, ਚੱਲ ਉਹਦੇ ਕਰਕੇ ਲਿਆ ਕੇ ਦੇ ਦਿੰਦਾ।
ਅੱਛਾ।
ਹਾਂ, ਮੈਂ ਆ ਗਈ ਹੁਣੀ, ਦਿਖਾ ਆਵਾਂ, ਮਿੰਟ ਚ ਆ ਜਾਊਂਗੀ।
ਛੇਤੀ ਆ ਜੀਂ ਮਾੜਾ ਜਿਹਾ, ਫਿਰ ਮੈਂ ਜਾਣਾ ਹੈ।
ਨਹੀਂ, ਆ ਗਈ, ਬਹਿ ਜਾ, ਹਜੇ ਤਾਂ ਚਾਹ ਪੀ ਕੇ ਜਾਏਂਗੀ, ਥੋੜੀ ਜਾਏਂਗੀ ਤੂੰ।
ਚਾਹ ਚੂਹ ਨਹੀਂ ਭੈਣੇ ਮੈਂ ਪੀਂਦੀ ਹੈਗੀ।
ਆਉਂਦੀ ਹੈ ਨਹੀਂ, ਤੈਨੂੰ ਪਹਿਲੇ ਭੱਜਣ ਦੀ ਹੋ ਜਾਂਦੀ ਹੈ।
ਚੰਗਾ, ਛੇਤੀ ਆ ਜਾ। ਲੈ ਦੱਸ ਹੈਂ, ਘਰ ਵਾਲੇ ਨੂੰ ਸੂਟ ਕੀ ਦਿਖਾਉਣਾ ਸੀਗਾ? ਊਈਂ ਪੱਤਾ ਮਾਰ ਕੇ ਲੈ ਜਾਊਗਾ 500 ਦਾ ਨੋਟ ਇਹ ਤੋਂ, ਵੀ ਸੂਟ ਲਿਆ ਕੇ ਦਊਂਗਾ। ਪੀ ਆਊਗਾ ਤੇ ਸ਼ਰਾਬ ਖੜ ਕੇ। ਨਹੀਂ, ਆ ਜਾ ਛੇਤੀ ਹੁਣ ਭੈਣੇ, ਮੈਂ ਵੀ ਜਾਣਾ ਹੈ। ਉੱਥੇ ਹੀ ਖੜ ਗਈ ਤੂੰ ਤਾਂ।
ਲੈ ਚੱਕ Preeto, ਇੱਕ ਹੋਰ ਸੂਟ ਬਣ ਗਿਆ ਤੈਨੂੰ ਤਾਂ। ਕਿਹੜੇ ਘਰ ਵਾਲਾ? ਘਰ ਵਾਲਾ ਤਾਂ ਮੈਂ ਦੱਸ ਕੇ ਆਈ ਹਾਂ ਨਾਲੇ ਬੌਲੀ ਜੀ ਨੂੰ ਵੀ ਸਵੇਰ ਦਾ ਨਿਕਲਿਆ ਹੋਇਆ, ਆਇਆ ਨਹੀਂ ਹੈਗਾ ਅਜੇ ਤੱਕ। ਉਹਦਾ ਕੀ ਪਤਾ ਕਿਹੜੀ ਨਾਲੀ 'ਚ ਡਿੱਗਿਆ ਪਿਆ ਹੋਊਗਾ। ਨਾਲੇ ਉਹ ਤੋਂ ਭਾਲਦੀ ਹੈਗੀ ਸੂਟ। ਨੀਲੇ ਰੰਗ ਦਾ ਸੂਟ ਲਈ ਤੀ ਤੇ ਪੀਲੇ ਰੰਗ ਦਾ ਪਾਤਾ। ਲੈ Preeto, ਹੁਣ ਥੋੜੀ ਜਿਹੀ ਐਕਟਿੰਗ ਕਰ ਲਈਂ ਜਾ ਕੇ, ਚੰਗਾ। ਆ ਗਈ।
ਤੂੰ ਵੀ ਅੜੀਏ ਬਹੁਤ ਕਾਹਲੀ ਕਰਦੀ ਐ, ਪੈਰਾਂ ਥੱਲੇ ਅੱਗ ਮਚਾ ਲੈਨੀ ਐ।
ਨਹੀਂ, ਫਿਰ ਮੈਂ ਇਕੱਲੀ ਬੈਠੀ ਆ ਉਰੇ, ਮੈਂ ਤਾਂ ਕਹਿੰਦੀ ਸੀ।
ਲੈ ਨੀ, ਮੇਰੇ ਘਰ ਵਾਲਾ ਤਾਂ ਮੰਨ ਗਿਆ, ਕਹਿੰਦਾ ਹਾਂ ਵੀ ਇਹ ਸੂਟ ਲਿਆ ਕੇ ਦੇ ਦੂੰ।
ਹਾਂ।
ਤੇਰਾ ਪੀਲੇ ਰੰਗ ਦਾ ਸੂਟ ਤਾਂ ਉਹਨੂੰ ਬੜਾ ਹੀ ਪਸੰਦ ਆਇਆ।
ਪੀਲੇ ਦਾ ਨਹੀਂ ਹੈਗਾ ਭੈਣੇ, ਚੱਜ ਨਾਲ ਦੇਖ ਲੈ, ਨੀਲੇ ਦਾ ਹੈਗਾ, ਨੀਲੇ ਦਾ।
ਕਿੱਥੇ ਨੀਲੇ ਦਾ? ਪੀਲੇ ਰੰਗ ਦਾ ਸੂਟ ਹੈ।
ਭੈਣੇ, ਨੀਲੇ ਦਾ ਸੂਟ ਸੀਗਾ, ਨੀਲੇ ਰੰਗ ਦਾ।
ਉਹ ਕਹਿੰਦਾ ਤਾਂ ਮੈਨੂੰ 200-250 ਦਾ ਲੱਗਦਾ, ਕਹਿੰਦਾ ਇਹ ਤਾਂ ਲਿਆ ਦੂੰਗਾ ਮੈਂ।
ਭੈਣੇ, 200-250 ਦਾ ਨਹੀਂ ਹੈਗਾ ਤੇ ਭੈਣੇ ਸੂਟ ਆ, ਇਹ ਤਾਂ ਮੇਰੇ ਭਾਈ ਨੇ ਲਿਆ ਕੇ ਦਿੱਤਾ ਸੀ, ਇੰਨਾ ਸੋਹਣਾ, ਬਲਾ ਹੀ ਸੋਹਣਾ ਤੇ ਉਹ ਤਾਂ ਨੀਲੇ ਰੰਗ ਦਾ। ਇਹ ਤਾਂ ਪੀਲਾ ਰੰਗ ਹੈ ਭੈਣੇ, ਮੇਰਾ ਸੂਟ ਤਾਂ ਨੀਲਾ ਸੀਗਾ, ਇਹ ਨਹੀਂ ਹੈਗਾ ਮੇਰਾ ਸੂਟ।
ਲੈ, ਪੀਲੇ ਰੰਗ ਦਾ ਤੇ ਪੀਲੇ ਰੰਗ ਦਾ ਹੀ ਹੋਊਗਾ, ਹਰੇ ਦਾ ਕਿਵੇਂ ਬਣ ਜਾਊਗਾ ਉਹ? ਹੋਰ ਤੇਰਾ ਸੂਟ ਕਿੱਥੋਂ ਆ ਗਿਆ? ਮੇਰੀ ਗੱਲ ਸੁਣ, ਤੂੰ ਤਾਂ ਉਹੀ ਮੁੱਕਰ ਜਾਨੀ ਹੈਗੀ ਭੈਣੇ। ਜਿਹੜਾ ਸੂਟ ਮੈਂ ਲੈ ਕੇ ਗਈ ਸੀ, ਉਹ ਤੈਨੂੰ ਲਿਆ ਕੇ ਧਰਤਾ ਉਰੇ। ਪੀਲੇ ਰੰਗ ਦਾ ਸੂਟ ਸੀਗਾ, ਇਹ ਚ ਮੇਰੇ ਘਰ ਵਾਲੇ ਨੂੰ ਪੁੱਛ ਲਈ ਚਾਹੇ।
ਨਾ ਨਾ, ਉਹਨੂੰ ਤਾਂ ਕੀ ਪੁੱਛਣਾ ਭੈਣੇ, ਚੱਲ ਹੁਣ ਹਨਾ, ਪਰ ਮੇਰੇ ਯਾਦ ਹੈ, ਮੇਰੇ ਭਾਈ ਮੇਰੇ ਵਾਸਤੇ ਨੀਲਾ ਸੂਟ ਲੈ ਕੇ ਆਇਆ ਸੀ, ਬਲਾ ਹੀ ਸੋਹਣਾ ਸੀ ਉਹ ਤਾਂ। ਇਹ ਤਾਂ ਮੇਰਾ ਸੂਟ ਹੈ ਹੀ ਨਹੀਂ।
ਇਹ ਤਾਂ ਤੇਰੇ ਨਾਲ ਫਿਰ ਉਹੀ ਗੱਲ ਹੋ ਗਈ ਦੁਬਾਰੇ ਫੇਰ।
ਕਿਹੜੀ ਭੈਣੇ?
ਜੋ ਤੂੰ ਲਿਫਾਫਾ ਚੱਕ ਕੇ ਲਈ ਹੈ, ਤੂੰ ਆਉਣ ਵੇਲੇ ਦੇਖਿਆ ਸੀ ਵੀ ਨੀਲੇ ਰੰਗ ਦਾ ਸੂਟ ਹੈਗਾ ਵਿੱਚ ਕਿ ਨਾ?
ਨਾ ਭੈਣੇ, ਮੈਂ ਤਾਂ ਹੀ ਧਰਤਾ, ਮੈਂ ਤਾਂ ਹੀ ਚੱਕ ਲਈ ਕੱਲ, ਪਾ ਕੇ ਧਰਿਆ ਸੀ, ਇਹਦੇ ਵਿੱਚ ਹੀ ਪਿਆ ਸੀ।
ਤੂੰ ਬੌਲੀ ਹੈ, ਕਿੱਥੇ ਧਰਿਆ ਸੀ ਸੂਟ?
ਪੇਟੀ ਤੇ ਪਿਆ ਸੀਗਾ।
ਉੱਤੀ?
ਹੋਰ।
ਇਹ ਤੇਰੀ ਸੱਸ ਕਰ ਗਈ ਕੰਮ ਫਿਰ।
ਹਾਏ ਬੂ ਮੈਂ ਮਰ ਜਾਂ।
ਜਿਵੇਂ ਪਹਿਲਾਂ ਕਹਿੰਦੀ ਸੀ, ਪਹਿਲਾਂ ਤੇਰਾ ਸੂਟ ਬਦਲਦਾ ਸੀ, ਉਵੇਂ ਕਰ ਗਈ ਉਹ ਤਾਂ ਕੰਮ।
ਹੈਂ?
ਹਾਂ।
ਹਾਏ ਨੀ, ਇਹੀ ਜੀ ਮੈਂ ਆ ਜਿਹੜੀ ਨੀ ਉਹਦੇ ਸਾਹਮਣੇ ਧਰ ਦਿੰਦੀ ਆ। ਨਹੀਂ, ਮੈਂ ਊਂ ਤਾਂ ਧਰਿਆ ਤਾਂ ਅੰਦਰ ਹੀ ਸੀਗਾ ਪੇਟੀ ਤੇ, ਮਾਂ ਚੱਲ ਕਿਹੜਾ ਵੜਦੀ
ਮੈਂ ਤੈਨੂੰ ਨਾਲੇ ਸਮਝਾ ਕੇ ਗਈ ਆ ਇੰਨਾ ਵੀ ਭਾਈ ਤੇਰੀ ਸੱਸ ਦੀ ਤਵਾਰੀ ਨਹੀਂ, ਤੇਰੇ ਨਾਲ ਹੀ ਕਰੂਗੀ। ਤੂੰ ਫੇਰ ਉਹੀ ਬੌਲਾ ਕੰਮ ਕਰਿਆ, ਉਹਦੇ ਸਾਹਮਣੇ ਧਰਤਾ।
ਉਹਨੂੰ ਤਾਂ ਪਤਾ ਵੀ ਨਹੀਂ ਸੀ ਮੇਰੇ ਭਾਈ ਸੂਟ ਲਿਆ। ਮੈਂ ਤਾਂ ਮੇਰੇ ਭਾਈ ਨੂੰ ਪਹਿਲਾਂ ਹੀ ਸਿਖਾਤਾ ਸੀ, ਮੇਰੇ ਸਾਹਮਣੇ ਮੈਨੂੰ ਸੂਟ ਨਾ ਫੜਾਈਂ। ਉਹਨੇ ਤਾਂ ਮੈਨੂੰ ਲੁੱਕ ਕੇ ਫੜਾਇਆ ਸੀ।
ਨਿਗਾਹ ਤਾਂ ਰੱਖਦੀ ਆ, ਉਹਨੂੰ ਪਤਾ ਸਾਰਾ ਕੁਝ, ਕੀ ਲਿਆਂਦਾ ਕੀ ਨਹੀਂ ਲਿਆਂਦਾ।
ਹਾਂ ਨੀ ਹਨਾ।
ਹਾਂ।
ਦੇਖ ਲੈ, ਮੈਂ ਹੀ ਬੌਲੀ ਆ ਨਾ ਜਿਹੜੀ ਯਕੀਨ ਕਰ ਲੈਂਦੀ ਆ ਅਗਲੇ।
ਮੇਰੇ ਘਰ ਵਾਲਾ ਕਹਿੰਦਾ ਲੈ ਇਹੋ ਜਿਹਾ ਸੂਟ ਲਿਆਏਂਗੀ ਤੂੰ।
ਹੈਂ?
ਉਹ ਤਾਂ ਮੈਂ ਤੈਨੂੰ ਜਾਣ ਕੇ ਕਹਿੰਦੀ ਸੀਗੀ, ਮਾਂ ਕਿਤੇ ਦਿਲ ਨਾ ਟੁੱਟ ਜੇ ਇਹਦਾ।
ਨਹੀਂ, ਇਹ ਤਾਂ ਜਮੀ ਨਹੀਂ ਸੋਹਣਾ ਹੈਗਾ ਭੈਣੇ, ਉਹਨੇ ਬਦਲਤਾ।
ਇਹ ਤਾਂ ਦੇਖਣ ਨੂੰ ਵੀ ਨਹੀਂ ਸੋਹਣਾ ਲੱਗਦਾ, ਇਹ ਸੂਟ ਤਾਂ ਕੋਈ ਪਾਉਂਦੀ ਹੀ ਨਹੀਂ ਭੈਣੇ।
ਕੀ ਕਰਾਂ ਭੈਣੇ ਹੁਣ ਦੱਸ, ਹੈ ਇੰਨਾ ਸੋਹਣਾ ਸੂਟ।
ਜਾ ਕੇ ਤੋੜ ਦੀ ਲੱਤਾਂ।
ਭੈਣੇ, ਇੱਕ ਤਾਂ ਮੇਰਾ ਪਹਿਲਾਂ ਵਾਲਾ ਸੂਟ ਤੇ ਦੇਖ ਲੈ, ਉਹ ਬਲਾ ਹੀ ਸੋਹਣਾ ਸੀਗਾ, ਮੇਰੇ ਘਰ ਵਾਲੇ ਨੇ ਲਿਆ ਕੇ ਦਿੱਤਾ ਸੀ, ਦੇਖ ਕਿੰਨੇ, ਪਤਾ ਨਹੀਂ ਕਿੰਨੇ ਦਾ ਆਇਆ ਸੀ।
ਤੱਕ?
ਨਾ ਭੈਣੇ, ਕਿੱਥੇ ਤੇ ਆਇਆ, ਉਹ ਵੀ ਉਹ ਖੋ ਗਿਆ ਹੈ, ਆ ਵੀ ਗਿਆ ਮੇਰੇ ਹੱਥੋਂ ਤਾਂ ਦੱਸ। ਮੇਰੇ ਤਾਂ ਭੈਣੇ ਲਿਖਿਆ ਨਹੀਂ ਮੈਨੂੰ ਦਾ ਸੂਟ।
ਇਹ ਤਾਂ ਬਈ ਤੁਹਾਡੇ ਘਰ 'ਚ ਤੇਰੇ ਨਾਲ ਕੋਈ ਕੋਈ ਚਲਾਕੀ ਕਰੀ ਜਾਂਦਾ ਹੈ। ਹੋਰ ਤਾਂ ਕੌਣ ਕਰੂ?
ਹੋਰ ਤਾਂ ਕੌਣ ਹੈ? ਮੇਰੀ ਸੱਸ ਹੀ ਹੈ ਭੈਣੇ।
ਹਾਂ, ਜਾ ਕੇ ਗੁੱਤਨੀ ਪੱਟ ਸਮਾਰ ਕੇ, ਆਪ ਬੋਲੂਗੀ ਕਿੱਥੇ ਲੁਕੋਇਆ।
ਨਾ ਭੈਣੇ, ਮੈਨੂੰ ਤਾਂ ਡਰ ਲੱਗਦਾ, ਕੀ ਕਹਾਂ ਉਹਨੂੰ ਦੱਸ ਹੁਣ, ਹੈ?
ਫਿਰ ਭਾਈ ਨਾ ਬੋਲ, ਜੇ ਚੱਕਦੀ ਹੈ ਚੱਕੀ ਜਾਣ ਦੇ।
ਨਾ, ਪਰ ਕਹਿਣਾ ਤਾਂ ਪਊਗਾ ਭੈਣੇ, ਫਿਰ ਐਂ ਤਾਂ ਸਰਦਾ ਨਹੀਂ ਹੈਗਾ। ਦੇਖ, ਘਰ ਚੋਂ ਚੀਜ਼ਾਂ ਗਾਇਬ ਹੋਈ ਜਾਂਦੀਆਂ ਨੇ, ਮੇਰੇ ਸੂਟ ਗਾਇਬ ਹੋਈ ਜਾਂਦੇ ਨੇ।
ਕੱਲ੍ਹ ਨੂੰ ਕੁਛ ਹੋਰ ਚੱਕੂਗੀ ਤੇਰਾ।
ਹਾਂ, ਚੱਕੀ ਤਾਂ ਜਾਂਦੀ ਹੈ ਭੈਣੇ, ਦੋ ਸੂਟ ਤਾਂ ਚੱਕ ਲਏ, ਹੋਰ ਕੀ ਚੱਕੂਗੀ ਹਲੇ?
ਫੇਰ ਗਹਿਣੇ ਗੱਟੇ ਵੀ ਚੱਕ ਸਕਦੀ ਹੈ ਤਾਂ।
ਉਹ ਤਾਂ ਭੈਣੇ ਲੋਕਰ 'ਚ ਪਏ ਨੇਗੇ। ਹੋਰ ਉਹ ਤਾਂ ਕਿਵੇਂ ਕੱਢ ਲੂਗੀ, ਚਾਬੀਆਂ ਮੇਰੇ ਕੋਲ ਹੁੰਦੀਆਂ ਨੇ।
ਲੈ, ਬੌਲੀ, ਤੇ ਉਹਨੂੰ ਚਾਬੀਆਂ ਕਿਹੜੇ ਚੱਕੀ ਨਹੀਂ ਜਾਣਗੀਆਂ ਤੋਂ।
ਚਾਬੀਆਂ ਤਾਂ ਕਿਵੇਂ ਚੱਕ ਲੂਗੀ, ਉਹ ਤਾਂ ਮੈਂ ਆਪਦੇ ਹੱਥ ਤੇ ਹੇਠਾਂ ਰੱਖੀਆਂ ਹੋਈਆਂ ਨੇ, ਉਹ ਤਾਂ ਦੱਸਦੇ ਨਹੀਂ ਹੁੰਦੇ ਭੈਣੇ, ਪੜਦਾ ਹੁੰਦਾ, ਤੈਨੂੰ ਵੀ ਨਹੀਂ ਦੱਸਦੀ ਐ ਤਾਂ ਮੈਂ।
ਆਹੋ।
ਹੋਰ।
ਚੱਲ ਭਾਈ, ਜਾ ਕੇ ਕਰ ਲੈ ਗੱਲ, ਪੁੱਛ ਲੈ ਉਹਨੂੰ। ਮੈਂ ਤਾਂ ਕਹਿੰਦੀ ਸੀ ਤੇਰੇ ਸੂਟ ਵਰਗਾ ਸੂਟ ਲਿਆਉਂਗੀ।
ਮਨ ਖਰਾਬ ਹੋ ਗਿਆ ਭੈਣੇ ਮੇਰਾ।
ਮਨ ਤਾਂ ਮੇਰਾ ਵੀ ਖਰਾਬ ਹੋ ਗਿਆ, ਕੀ ਕਰਾਂ ਹੁਣ?
ਹੈਂ ਦੱਸ ਵੀ ਕੀ ਕਰੇ ਬੰਦਾ, ਇੰਨਾ ਸੋਹਣਾ ਸੂਟ ਦੇ ਕੇ ਗਿਆ ਤੇ ਮੇਰਾ ਭਾਈ ਤਾਂ ਮਸਾਂ ਸਾਲ ਬਾਅਦ ਸੂਟ ਦੇ ਕੇ ਜਾਂਦਾ, ਉਹ ਵੀ ਚੱਕ ਲਿਆ।
ਮੇਰੇ ਘਰ ਵਾਲਾ ਤਾਂ ਆਪ ਮੈਨੂੰ ਕਹਿੰਦਾ ਕਿ ਇਹਦੇ ਘਰ ਵਾਲਾ, ਇਹਦਾ ਭਾਈ ਇਹੋ ਜਿਹੇ ਸੂਟ ਲੈ ਕੇ ਆਏ।
ਨਹੀਂ, ਮੇਰੀ ਬੇਇੱਜ਼ਤੀ ਕਰਾਤੀ, ਦੇਖ ਲੈ।
ਇਹ ਤਾਂ ਬੁੜੀਆਂ ਵੀ ਨਹੀਂ ਪਾਉਂਦੀਆਂ।
ਤੇਰੇ ਘਰ ਵਾਲੇ ਸਾਹਮਣੇ ਮੇਰੀ ਬੇਇੱਜ਼ਤੀ ਕਰਾਤੀ ਟੁੱਟ ਪੈਣੀ ਨੇ, ਮੈਂ ਤਾਂ ਕਹਿੰਦੀ ਹਾਂ ਕੀੜੇ ਪੈਣ।
ਮੈਨੂੰ ਲੱਗਿਆ ਤਾਂ ਹੈਗਾ ਤੀ ਉਦੋਂ, ਮੈਂ ਇਹੋ ਜਿਹਾ ਸੂਟ ਥੋੜੀ ਉਹਦਾ ਭਾਈ ਲੈ ਕੇ ਆਊਗਾ, ਮੈਂ ਕੋਈ ਤਾਂ ਗੱਲ ਹੈਗੀ ਹੈ।
ਮੈਂ ਤਾਂ ਕਹਿੰਦੀ ਆ ਮਰ ਜੇ ਕੰਜਰੀ, ਕੱਖ ਨਾ ਰਹੇ ਕੁੱਤੀ ਦਾ ਹੈ।
ਆਹੋ।
ਦਿੰਨੀ ਆ ਨੂੰ ਜਾ ਕੇ ਪਤਾ ਭੈਣੇ, ਕੋਈ ਨਾ।
ਮਰੂਗੀ ਕੀੜੇ ਪੈ ਕੇ ਜਦੋਂ ਇਹ
ਕੀੜੇ ਪੈ ਕੇ ਮਰੂਗੀ ਭੈਣੇ, ਜਦੋਂ ਮੇਰੇ ਨਾਲ ਚਤਰਾਈਆਂ ਕਰਦੀ ਹੈਗੀ, ਜਦੋਂ ਮੈਂ ਨਹੀਂ ਕਰਦੀ ਹੈਗੀ, ਦੇਖ ਲੈ ਉਹਦੇ ਨਾਲ।
ਸਹੀ ਗੱਲ ਹੈ।
ਕਦੇ ਨਹੀਂ ਭੈਣੇ ਇੰਨਾ ਮੋਹ ਕਰਦੀ ਆ, ਪਰ ਮੈਨੂੰ ਸਾਰਾ ਦਿਨ ਗਾਲਾਂ ਦੇਈ ਜਾਂਦੀ ਹੈਗੀ।
ਇਹ ਸੱਸਾਂ ਸੁੱਸਾਂ ਕਾਹਨੂੰ ਕਿਸੇ ਦਾ ਮੂੰਹ ਕਰਦੀ ਹੁੰਦੀ ਹੈ ਬੌਲੀ।
ਹਾਂ, ਸੱਸ ਨਹੀਂ ਕਹਿੰਦੇ ਮਾਂ ਬਣ ਸਕਦੀ ਹੁੰਦੀ, ਦੇਖ ਲੈ।
ਬਣਦੀ।
ਚੰਗਾ ਭੈਣੇ, ਚੱਲ ਫਿਰ, ਹੋਰ ਕੀ ਕਰਾਂ, ਜਾਣਾ।
ਚੱਲ ਚੰਗਾ ਹੀ, ਲੱਭ ਕੇ ਦਿਖਾ ਦੀਂ ਮੈਨੂੰ, ਮੰਗਵਾ ਲੂੰਗੀ ਉਹੋ ਜਿਹਾ ਮੈਂ।
ਹੁਣ ਤਾਂ ਭੈਣੇ ਕੀ ਲੱਭੂਗਾ, ਪਹਿਲਾਂ ਵਾਲਾ ਲੱਭ ਗਿਆ ਹੋਣਾ ਨਾਲੇ। ਹੁਣ ਇਹ ਲੱਭ ਨਾ ਨਾ ਭੈਣੇ, ਹੁਣ ਨਹੀਂ ਮੈਨੂੰ ਆਸ ਹੈਗੀ, ਜੇ ਪਹਿਲਾਂ ਵਾਲਾ ਲੱਭਿਆ, ਹੁਣ ਇਹ ਵੀ ਨਹੀਂ ਲੱਭਦਾ ਹੈਗਾ।
ਲੱਭ ਹੀ ਜਾਵੇ। ਸਮਾਰ ਕੇ ਪੁੱਛੀਂ ਉਹਨੂੰ।
ਪੁੱਛੂਗੀ ਔਰ ਸਮਾਰ ਕੇ ਕੁੱਤੀ ਦੀ ਪੱਟੂਗੀ ਗੁੱਤ ਮੈਂ ਸਮਾਰ ਕੇ। ਬੇਵਾ ਤੀਵੀਂ ਹੈ, ਦੱਸ ਮੇਰੇ ਸੂਟ ਤੋਂ ਕੀ ਮੰਗਦੀ ਐ ਤੂੰ?
ਕਿੰਨੇ ਕੁ ਦਾ ਹੋਊਗਾ? 1000 ਕੁ ਦਾ ਤਾਂ ਵੇਚ ਹੀ ਦਊਂਗੀ ਨਾ।
ਦੇਖ ਦੇਖ ਦੇਖ, ਵਿਹਲੇ ਕੰਮਾਂ ਨੂੰ ਤਾਂ ਬੀਹਾਂ ਵਰਗੀ ਐ ਇਹ, ਹੈ। ਐਂ ਕਰ ਮੰਮੀ, ਮੇਰਾ ਸੂਟ ਫੜਾ ਦੇ।
ਭੌਂਕੀ ਜਾਂਦੀ ਆ?
ਸੂਟ ਫੜਾ ਮੇਰਾ।
ਕਿਹੜਾ
ਜਿਹੜਾ ਮੇਰਾ ਭਾਈ ਕੱਲ ਦੇ ਕੇ ਗਿਆ ਸੀ ਮੈਨੂੰ। ਨੀ ਤੂੰ ਕਿਉਂ ਮੇਰੇ ਬਾਅਦ ਪੈ ਰਹੀ ਐ? ਕਿਉਂ ਮੇਰੇ ਬਾਅਦ ਪੈ ਰਹੀ ਐ? ਮੈਨੂੰ ਬਖਸ਼ ਦੇ ਮੰਮੀ। ਹੈ, ਇੱਕ ਸੂਟ ਤੂੰ ਮੇਰਾ ਪਹਿਲਾਂ ਚੱਕ ਲਿਆ, ਇੱਕ ਹੁਣ ਚੱਕ ਲਿਆ, ਦੇ ਦੇ, ਦੋ ਸੂਟ ਹੋ ਗਏ।
ਹੋਰ ਕੁਛ?
ਆਹ ਦੇਖ ਲੈ, ਦੇਖੀ, ਨੀਲਾ ਰੰਗ ਦਾ, ਨੀਲੇ ਰੰਗ ਦਾ ਸੂਟ ਤੇ ਆਹ ਸੂਟ। ਸੂਟ ਵੀ ਨਹੀਂ ਹੈਗਾ ਇਹ ਤਾਂ। ਮੂੰਹ ਤੇ ਪਤਾ ਨਹੀਂ ਕੀ ਪਾਤਾ ਤੈਂ। ਹਾਏ ਨੀ, ਮੈਂ ਤਾਂ ਕਹਿੰਦੀ ਤੇਰੇ ਕੀੜੇ ਪੈਣ, ਤੂੰ ਤਾਂ ਮਰ ਜੇ, ਮੈਂ ਤਾਂ ਕਹਿੰਦੀ ਅੱਜ ਤਾਂ ਮੈਨੂੰ ਤਾਂ ਲੋੜ ਨਹੀਂ ਹੈਗੀ ਸੱਸ ਦੀ ਹੈਗੀ।
ਕੀੜੇ ਪੈਣ ਤੇਰੇ, ਕੀੜੇ ਪੈਣ ਤੇਰੀ ਮਾਂ ਦੇ, ਕੀੜੇ ਪੈਣ ਤੇਰੇ ਭਰਾ ਦੇ, ਬੜੀ ਕੀੜੇ ਪੈਣ ਦੀ। ਮੈਨੂੰ ਕੀ ਪਤਾ ਕਦੋਂ ਸੂਟ ਲਿਆਂਦਾ? ਝੂਠ ਨਾ ਬੋਲ ਤੂੰ, ਸਾਥੋਂ ਸੂਟ ਮੰਗਦੀ ਐ ਵੀ ਇਲਜ਼ਾਮ ਲਾ ਕੇ। ਮੈਨੂੰ ਕੀ ਪਤਾ ਕਦੋਂ ਲਿਆਇਆ ਤੈਂ?
ਇਲਜ਼ਾਮ ਨਹੀਂ ਲਾਉਂਦੀ, ਆਹ ਸੂਟ ਦੇਖ ਲੈ ਤੂੰ ਪਾਇਆ, ਜਿਹੜਾ ਮੇਰਾ ਭਾਈ ਦੇ ਕੇ ਗਿਆ ਸੀ ਨੀਲੇ ਰੰਗ ਦਾ ਸੂਟ, ਉਹ ਵਿੱਚ ਹੈ ਨਹੀਂ ਸੀਗਾ। ਹੈਂ, ਆਹ ਸੂਟ ਪਾਤਾ ਤੂੰ ਇਹਦੇ ਵਿੱਚ। ਚੱਕ
ਨੀ ਨਪੁੱਤੀ ਦੀਏ ਧੀਏ, ਮੈਂ ਤਾਂ ਸੂਟ ਹੀ ਨਹੀਂ ਦੇਖਿਆ, ਮੈਂ ਤਾਂ ਸੂਟ ਚੱਕਿਆ ਨਹੀਂ।
ਡੈਡੀ, ਮੇਰੀ ਗੱਲ ਸੁਣ ਲਓ। ਇੱਕ ਸੂਟ ਤਾਂ ਮੇਰਾ ਪਹਿਲਾਂ ਚੱਕ ਲਿਆ, ਉਹ ਲਿਆ ਕੇ ਦਿੱਤਾ ਸੀ ਮੈਨੂੰ ਉਹਨੇ, ਹਰਜੀਤ ਨੇ ਲਿਆ ਕੇ ਦਿੱਤਾ ਸੀ ਡੈਡੀ, ਉਹ ਵੀ ਚੱਕ ਲਿਆ ਇਹਨੇ। ਹੁਣ ਆਹ ਵੀ ਚੱਕ ਲਿਆ ਜਿਹੜਾ ਮੇਰੇ ਭਾਈ ਨੇ ਲਿਆ ਕੇ ਦਿੱਤਾ ਸੀ, ਦੋਨੇ ਸੂਟ ਚੱਕ ਲਏ।
ਇਹਦੇ ਪੈ ਜਾਣ ਕੀੜੇ ਇਹਦੇ, ਮੇਰੇ ਸਿਰ ਲਾਉਂਦੇ ਆ ਹਰ ਇੱਕ ਚੀਜ਼, ਮੈਂ ਤਾਂ ਸੂਟ ਵੀ ਨਹੀਂ ਦੇਖਿਆ, ਮੈਨੂੰ ਕੀ ਲੋੜ ਆ ਸੂਟ ਚੱਕਣ ਦੀ?
ਅੱਛਾ, ਨਾ ਹੋਰ ਕਿਹਨੇ ਸੂਟ ਮੇਰਾ ਚੱਕ ਲਿਆ? ਤੇਥੋਂ ਬਿਨਾਂ ਤਾਂ ਮੇਰਾ ਸੂਟ ਕੋਈ ਚੱਕ ਹੀ ਨਹੀਂ ਸਕਦਾ ਹੈਗਾ।
ਨਹੀਂ ਭਾਈ, ਮੈਨੂੰ ਤਾਂ ਐ ਵੀ ਨਹੀਂ ਪਤਾ ਵੀ ਤੇਰਾ ਭਰਾ ਦੇ ਕੇ ਗਿਆ ਸੂਟ ਕਿ ਨਾ।
ਦੇਖ ਦੇਖ, ਬਾਹਲੀ
ਠੀਕ ਹੈ, ਮੇਰੇ ਤੇ ਇਲਜ਼ਾਮ ਕਿਉਂ ਲਾਉਨੀ ਆ?
ਬਾਹਲੀਆਂ ਸਫਾਈਆਂ ਜਿਹੀਆਂ ਨਾ ਦੇ, ਮੈਨੂੰ ਪਤਾ ਤੇਰੀਆਂ ਕਰਤੂਤਾਂ ਦਾ। ਫੜਾ ਕੁੜੀ ਦੇ ਸੂਟ, ਰੱਖ ਕੇ ਕੀ
ਮੈਂ ਤੈਨੂੰ ਕਹਤਾ ਵੀ ਜਦੋਂ ਮੈਂ ਦੇਖਿਆ ਨਹੀਂ, ਮੈਂ ਸਾਰਾ ਘਰ ਫਰੋਲ ਲਊਂ।
ਦੇਖੀ ਡੈਡੀ, ਦੇਖੀ।
ਫਰੋਲ ਲੋ ਘਰ।
ਮੈਂ ਪ੍ਰੀਤ ਨੂੰ ਦਿਖਾਉਣ ਗਈ ਤੇ ਸੂਟ, ਦੇਖੀ ਆਹ ਪਾਤਾ ਚੱਕ ਕੇ ਮੇਰੇ ਸੂਟ ਦੀ ਥਾਂ ਤੇ, ਦੇਖ ਲੈ।
ਨਹੀਂ, ਹੋਰ ਕਿਹਨੇ ਪਾਤਾ ਇਹ? ਮਾੜੀ ਮੋਟੀ ਸ਼ਰਮ ਮੰਨ ਲਿਆ ਕਰ।
ਭਾਈ, ਮੈਨੂੰ ਤਾਂ ਪਤਾ ਨਹੀਂ ਕੌਣ ਪਾ ਗਿਆ, ਕੌਣ ਨਾ ਪਾ ਗਿਆ, ਮੈਨੂੰ ਨਹੀਂ ਪਤਾ, ਮੇਰੇ ਤੇ ਯਕੀਨ ਕਰ।
ਐ ਕਰ ਮੰਮੀ, ਤੂੰ ਬਾਹਲੀ ਸਿਆਣੀ ਬਣਦੀ ਐ ਨਾ, ਸੂਟ ਪਾਇਆ ਸੀਗਾ, ਤੂੰ ਹੀ ਸਮਿਆ ਕੇ ਪਾ ਹੁਣ ਇਹਨੂੰ, ਤੈਨੂੰ ਮੰਨ ਹਾਂ, ਫਿਰ ਕੀ ਕਰਨਾ, ਫਿਰ ਮੈਂ ਕੀ ਕਰਨਾ ਇਹਦਾ?
ਇਹ ਤਾਂ ਮੈਂ ਕੀ ਕਰਨਾਗਾ?
ਕਰਦੀ ਕਿਉਂ ਹੁੰਨੀ ਐ?
ਮੇਰੀ ਗੱਲ ਸੁਣ ਲੈ ਹਰਜੀਤ ਦੇ ਬਾਪੂ, ਯਕੀਨ ਕਰ ਲੈ, ਮੈਂ ਨਹੀਂ ਚੱਕਿਆ, ਨਹੀਂ ਚੱਕਿਆ ਜਦੋਂ ਮੈਨੂੰ ਨਹੀਂ ਪਤਾ।
ਤੀਜਾ ਤਾਂ ਫਿਰ ਆਇਆ ਨਹੀਂ ਇਹਦੇ।
ਹਟ ਜਿਆ ਕਰੋ ਕਿਸੇ ਟਾਈਮ ਤਾਂ ਕਿਸੇ। ਬਾਪੂ, ਤੂੰ ਤਾਂ ਸਿਆਣਾ ਬਿਆਣਾ ਯਾਰ, ਤੇ ਕਿਹੜੀ ਗੱਲ ਤੋਂ ਰੌਲਾ ਪਿਆ, ਦੱਸ ਤਾਂ ਦੋ ਮੈਨੂੰ।
ਆ ਦੱਸ ਦੇ ਇਹਨੂੰ।
ਮੇਰਾ ਸੂਟ ਚੱਕ ਲਿਆ।
ਉਹ ਸੂਟ ਹੀ ਨਹੀਂ ਪੂਰੇ ਹੁੰਦੇ ਯਾਰ।
ਵੇ ਪੁੱਤ, ਮੈਂ ਤਾਂ ਕਿਤੇ ਸੂਟ ਨਹੀਂ ਚੱਕਿਆ, ਨਾ ਮੈਂ ਲੁਕੋਇਆ, ਮੈਨੂੰ ਕੀ ਲੋੜ ਹੈ?
ਮੰਮੀ ਦੇ ਦੇ, ਕਿਉਂ ਲੜਾਉਣੀ ਹੁੰਦੀ ਇਹਨੂੰ ਮੇਰੇ ਨਾਲ?
ਆਹ ਦੇਖੋ।
ਮੇਰੇ ਭਾਈ ਸੂਟ ਦੇ ਕੇ ਗਿਆ ਸੀਗਾ।
ਆਹ ਇਲਜ਼ਾਮ ਲਾਉਣ ਲੱਗ ਗਈ ਹੁਣ।
ਉਹ ਫਿਰ ਕੀ ਲੋੜ ਆ ਹੁਣ ਦੱਸ ਦੇ ਕੀ ਕਿੱਧਰੋਂ ਧਰਤੀ ਦਾ ਖਾ ਗਈ ਕੋਈ ਅੱਗ ਤਾਂ ਨਹੀਂ ਲੱਗੀ ਘਰੇ ਸੂਟਾਂ ਨੂੰ?
ਆਹ ਦੇਖ ਲੈ, ਆਹ ਚੱਕ ਨੀਲੇ ਰੰਗ ਦਾ ਸੂਟ ਦੀ ਚੱਕ ਕੇ ਆਹ ਸੂਟ ਤਾਂ ਵਿੱਚ ਆ।
ਉਹ ਸੁਣਦਾ ਤਾਂ ਹੈ ਨਹੀਂ ਗੱਲ ਤੂੰ। ਆ ਤੇਰੀ ਮਾਂ ਨੇ ਲੁਕੋਇਆਗਾ।
ਮੈਂ ਕੀ ਕਰਾਂ ਹੁਣ?
ਸਾਨੂੰ ਕੀ ਪਤਾ ਕਿਹਨੂੰ ਦਿਖਾਉਂਦੇ ਆ, ਕੌਣ ਚੱਕ ਕੇ ਲਿਜਾਂਦਾ ਗਾ।
ਮੈਂ ਕਿਉਂ ਘਰ ਪੜਦੀ ਆ, ਸਿਆਣੀ ਬਿਆਣੀ ਐ, ਬਸ ਜਾਣ ਦੇ ਘਰ।
ਵੇ ਪੁੱਤ, ਮੇਰਾ ਯਕੀਨ ਕਰ ਲੈ, ਮੈਂ ਨਹੀਂ ਚੱਕਿਆ, ਨਹੀਂ ਚੱਕਿਆ।
ਮੈਂ ਤੇਰਾ ਯਕੀਨ ਕਰਾਂ ਕਿ ਇਹਦਾ ਕਰਾਂ?
ਨਾ ਮੇਰੀ ਗੱਲ ਸੁਣੋ, ਇਹ ਲੜਦੀ ਹੁੰਦੀ ਹੈ ਨਾ ਮੇਰੇ ਨਾਲ, ਤੁਹਾਡੇ ਸਾਹਮਣੇ ਵੀ ਕਿੰਨਾ ਲੜਦੀ ਹੈਗੀ, ਤਾਂ ਚੱਕਦੀ ਹੈ ਮੇਰਾ ਸੂਟ, ਲੱਗਦੀ ਹੈ ਮੇਰੇ ਤੇ ਤਲਾਕ ਕਰਾਉਣ ਤਾਂ
ਇਸੇ ਦੀ ਕਰਨਾ।
ਮੈਂ ਤਾਂ ਐ
ਫਿਰਦੀ ਹੈ।
ਇਹ ਤਾਂ ਬਹਿ ਜੇ ਬੇੜਾ ਇਹਦਾ।
ਹੈਰਾਨ ਆ ਵੀ ਜਦੋਂ ਮੇਰੇ ਸਾਹਮਣੇ ਇੰਨਾ ਲੜਦੀ ਹੂੰ, ਤੁਸੀਂ ਕਿੰਨਾ ਕੁ ਲੜਦੇ ਹੋਵੋਗੇ ਕਿ ਸਾਨੂੰ ਦੁਖੀ ਕਰਦੇ ਹੋ?
ਉਹ ਆਹੀ ਕਾਟੋ ਕਲੇਸ਼ ਰੋਜ਼ ਤੁਹਾਡਾ ਤਾਂ।
ਨਹੀਂ
ਡੈਡੀ ਪਹਿਲਾਂ ਤਾਂ ਕਹੀ ਜਾਂਦੇ ਤੇ ਹਰਜੀਤ ਨੂੰ ਕਹਿੰਦੇ ਤਲਾਕ ਲੈ ਲੈ ਇਹਦੇ ਨਾਲੋਂ, ਦੇਖ ਲੈ ਫਿਰ ਸੂਟ ਕਿਉਂ ਨਹੀਂ ਚੱਕੂਗੀ?
ਮੈਨੂੰ ਲੱਗਦਾ ਤੈਨੂੰ ਨਾ ਦੇਣਾ ਪੈ ਜੇ ਤਲਾਕ ਜੇ ਇਹ ਚੱਲਦੀਆਂ।
ਮੇਰੀ ਗੱਲ ਸੁਣ ਲੈ ਹਰਜੀਤ ਦੇ ਬਾਪੂ, ਆ ਮੇਰੇ ਸੂਟ ਸਿਰ ਲਾਉਂਦੀ ਆ, ਮੈਂ ਕਿੰਨੀਆਂ ਕੁ ਚੀਜ਼ਾਂ ਚੱਕ ਕੇ ਲੁਕੋ ਦਾਂ?
ਹਾਂ, ਲਾਉਣੇ ਹੀ ਆ ਫਿਰ, ਹੋਰ ਗਿਆ ਕਿੱਧਰ ਇੱਥੋਂ?
ਅੱਗੇ ਕਿੰਨੀਆਂ ਕੁ ਚੱਕੀਆਂ ਕਿਸੇ ਦੀਆਂ, ਇਹੀ
ਆ ਲੈ,
ਚੱਕੀਆਂ ਨਾ ਚੱਕੀਆਂ,
ਕਰਕੇ ਨਾ ਕਿਤੇ ਹੋਰ
ਮੈਨੂੰ ਨਹੀਂ ਪਤਾ, ਮੇਰੇ
ਅੱਗੇ ਫਿਰ ਚੀਜ਼ਾਂ ਵੀ
ਧਰ ਕੇ।
ਤੋਂ ਚੱਕਦੀ ਐ।
ਨਹੀਂ ਗੁੰਮੀਆਂ ਸੀ ਨਹੀਂ ਚੱਕੀਆਂ
ਫਿਰ ਵੀ ਕੈਮਰੇ ਲਵਾ ਲੈਨੇ ਆ, ਹੋਰ ਤਾਂ ਗੱਲ ਨਹੀਂ।
ਹਾਂ, ਕੈਮਰੇ ਲਵਾ ਲਓ, ਬਾਹਰ ਕੈਮਰੇ ਲੱਗੇ ਉੱਥੇ ਦੇਖ ਲਓ, ਉਹਨਾਂ ਦੇ ਗਵਾਂਢੀਆਂ ਦੇ
ਹਾਂ, ਕੈਮਰੇ ਲਵਾ
ਕੈਮਰੇ
ਕੌਣ ਚੱਕ ਕੇ ਜਾਂਦਾ।
ਬਾਹਰ ਤਾਂ ਨਹੀਂ ਕੱਪੜੇ ਹੁੰਦੇ, ਕੱਪੜੇ ਤਾਂ ਅੰਦਰ ਪੇਟੀਆਂ 'ਚ ਹੁੰਦੇ
ਕੋਈ
ਉਹੀ ਤਾਂ ਗੱਲ ਐ ਮੇਰਾ।
ਨੇ।
ਆਪੇ ਪਤਾ ਲੱਗ ਜੂ ਕਿਹਨੂੰ ਦੇ ਕੇ ਆਈ ਆ।
ਅੰਦਰ ਲਵਾਓ, ਅੰਦਰ ਲਵਾਓ ਕੈਮਰੇ।
ਅੰਦਰ ਲਵਾਓ,
ਹਾਂ, ਬਾਹਰ ਵੀ
ਹਾਂ,
ਆਪੇ ਪਤਾ ਲੱਗ ਜੂਗਾ
ਲਵਾਓ, ਅੰਦਰ ਵੀ ਲਵਾਓ।
ਲਵਾਓ ਕੈਮਰੇ, ਗੱਲਾਂ ਦੇਖ ਕਰਦੀਆਂ, ਅੰਦਰ ਕੈਮਰੇ
ਕੌਣ ਹੇਰਾ ਫੇਰੀ ਕਰਦਾ। ਹਾਂ,
ਸੂਟ ਤਾਂ ਮੇਰੇ ਚੱਕੇ ਨੇ, ਤੂੰ ਕਰਦੀ ਐ ਫਿਰ ਹੋਰ ਕੌਣ ਕਰਦਾ?
ਲੱਗਦੇ ਹੁੰਦੇ ਆ।
ਤੂੰ ਲੁਕੋ ਕੇ ਦੇ ਦੇ ਕਿਹਾ ਮੈਨੂੰ।
ਦੇਖ ਲੈ
ਉਹਦਾ ਦਿਮਾਗ ਖਰਾਬ ਹੈ ਵੀ ਉਹ ਪਹਿਲਾਂ ਲੁਕੋਊਗੀ ਫਿਰ ਕਹੂਗੀ।
ਮੈਂ ਸੱਚੀ ਕਹਿੰਦੀ ਆ,
ਮੇਰਾ ਤਾਂ ਨਾ ਗਲ ਪਹਿਲੇ ਹੀ ਦੁਖਦਾ ਸੀ ਨਾ, ਬੋਲ ਬੋਲ ਕੇ ਹੋਰ ਲਾ ਦਿੰਦੀ ਆ।
ਘੱਟ ਬੋਲ ਲਿਆ ਕਰ ਭਾਈ, ਫਿਰ ਨਾ ਲੁਕੋਇਆ ਕਰ
ਮੈਂ ਕਿਉਂ
ਹਾਏ ਵੇ ਰੱਬਾ।
ਸੂਟ ਚੱਕ ਕੇ ਦੇਖ। ਮੈਂ ਤਾਂ ਕਿਉਂ ਲੜੂੰਗੀ, ਕਿਉਂ ਛੱਡਦਾ?
ਫਿਰ ਤੂੰ ਵੀ ਛੱਡ ਦਿਆ ਕਰ ਖੇੜਾ ਗੱਲ ਮੈਂ ਕਿ ਫਾਹਾ ਪੈ ਗਿਆ ਫਿਰ ਮਰਨ ਲੱਗੀ ਛੁੱਟੇ ਬਿਨਾ।
ਉਹ ਐ ਯਾਰ ਗੱਲ ਕਿਵੇਂ ਛੱਡ ਦੇ ਫਿਰ?
ਇੱਕ ਮਿੰਟ, ਕੌਣ ਆਇਆ ਸੀ ਤੇਰੇ ਕੋਲੇ?
ਲੈ ਸਾਰੇ ਸੂਟ ਚੱਕੀ ਜਾਂਦੀ ਆ ਮੰਮੀ ਮੇਰਾ।
ਤੇਰੇ ਕੋਲੇ ਆਇਆ ਕੌਣ ਸੀ?
ਕੋਈ ਵੀ ਨਹੀਂ ਆਇਆ ਮੇਰੇ ਕੋਲ ਤਾਂ, ਕੋਈ ਵੀ ਨਹੀਂ ਆਇਆ ਨਾ ਵੀ ਕੋਈ ਨਹੀਂ ਆਇਆ ਮੇਰੇ ਕੋਲ ਤਾਂ।
ਕੋਈ ਨਹੀਂ ਆਈ ਤੇਰੇ ਸਹੇਲੀ ਬੇਲੀ ਕੋਈ?
ਮੇਰੀ ਗੱਲ ਸੁਣ ਲੈ, ਬਾਹਲੀਆਂ ਚਤਰਾਈਆਂ ਨਾ ਕਰ, ਤੂੰ ਕੁੜੀ ਦੇ ਸੂਟ ਫੜਾ ਦੇ ਤਾਂ ਰੱਖ ਕੇ ਕਰਨੇ ਕੀ ਹੈ।
ਹਾਂ ਹਰਜੀਤ ਦੇ ਬਾਪੂ, ਮੈਂ ਨਹੀਂ ਚੱਕਿਆ, ਮੇਰਾ ਯਕੀਨ ਕਰ ਲੈ।
ਹਾਏ ਰੱਬਾ,
ਕਿੱਥੇ ਸੌ ਚੱਲ ਗੁਰਦੁਆਰੇ ਚੜ,
ਉਹ ਤੁਹਾਡੇ ਤਾਂ ਗੁਰਦੁਆਰੇ ਭਈ
ਹਾਂ, ਜਾ ਵੜੋ ਗੁਰਦੁਆਰੇ।
ਚੱਲ ਚੱਲ ਚੜ
ਬਾਟੀਆਂ ਕੌਲੀਆਂ ਹੋ ਗਈਆਂ ਤੁਹਾਡੇ ਭਾਈ ਤਾਂ ਗੁਰਦੁਆਰੇ, ਹਰੇਕ ਗੱਲ ਤੇ ਗੁਰਦੁਆਰੇ ਚੜ।
ਹਾਂ ਚੜ ਚੜ
ਉਹ
ਉਧਰ ਤਾਂ ਆਇਆ ਉਰੇ
ਗੁਰਦੁਆਰੇ।
ਗੁਰਦੁਆਰੇ ਐਵੇਂ ਹੀ ਹੈਗਾ, ਤੁਸੀਂ ਉਹੀ ਸਮਝ ਰੱਖਿਆ ਗੁਰਦੁਆਰੇ ਨੂੰ।
ਹਾਂ, ਇਹ ਚ ਯਕੀਨ ਆ ਫੇਰ ਹੀ ਆਊਗਾ, ਪਤਾ ਲੱਗੂਗਾ।
ਓਏ ਜਿਹਨੇ ਕਰਨਾ ਹੋਵੇ ਨਾ, ਚਾਹੇ ਉਹ ਅਗਲਾ ਸਾਹਮਣੇ ਚੋਰੀ ਕਰਕੇ ਵੀ ਉਹ ਅਗਲਾ ਗੁਰਦੁਆਰੇ ਚੜ ਜੂ, ਜਿਹਨੇ ਝੂਠਾ ਹੋਵੇ ਉਹਨੂੰ
ਆਇਆ
ਵੇ ਪੁੱਤ,
ਕੋਈ ਗੁਰਦੁਆਰੇ ਦਾ ਮਤਲਬ ਨਹੀਂ।
ਆ ਜਾ ਆ ਜਾ।
ਅੱਜ ਮੇਰੇ ਤੇ ਸੂਟ ਲਾਉਂਦੀ ਹੈਗੀ, ਕੱਲ ਨੂੰ ਖਬਰਾਂ ਕੀ ਕੁਛ ਲਾਊਗੀ ਮੇਰੇ ਸਿਰ।
ਓਏ ਖਬਰਾਂ ਆਪਣੇ ਕੋਈ ਰਾਣੀ ਹਾਰ ਪੈਣੇ ਸਿਰ ਲਾਉਣ ਨੂੰ ਕੀ ਆਪਣੇ ਘਰੇ?
ਲਾਉਂਦੇ ਨਹੀਂ, ਲਾਉਂਦੇ ਨਹੀਂ, ਇਹ ਕਰਤੂਤਾਂ ਤੇਰੀਆਂ ਨੇ, ਤੈਨੂੰ ਮੈਂ ਦੱਸਤੀ ਗੱਲ।
ਆ ਦੇਖੋ ਡੈਡੀ ਮੰਨੀ ਜਾਂਦਾ, ਤੂੰ ਨਹੀਂ ਮੰਨਦਾ ਕੱਲਾ।
ਤੂੰ ਇਹਦੇ ਨਾਲ ਦਾ ਬਣ ਗਿਆ, ਇਹਦੇ ਨਾਲ ਦਾ ਬਣ ਗਿਆ।
ਹਾਂ, ਨਾਲ ਦਾ ਕੰਮ ਜੇ ਮੈਂ ਸੱਚ ਨੂੰ ਸੱਚ ਕਹਿਣਾ।
ਚਲੋ ਗੁਰਦੁਆਰੇ ਸਾਰੇ ਆਓ, ਸੌ
ਹਾਂ, ਚਲੋ
ਓਏ ਬਹਿ ਯਾਰ, ਦੇਖਣ
ਚਲੋ
ਗੁਰਦੁਆਰੇ ਬਹਿ ਜਾ
ਮੈਂ
ਆ ਤੇਰਾ
ਚਲੋ ਚਲੋ
ਥੱਪੜ ਮਾਰੂੰਗਾ ਓਏ,
ਯਾਰ, ਚੱਲ ਉਧਰ
ਚਲੋ ਚਲੋ ਗੁਰਦੁਆਰੇ
ਜਲੂਸ
ਗੁਰਦੁਆਰਾ ਮੈਂ ਕਿਹੜਾ ਬੰਮਾ
ਚਲੋ।
ਕੱਢੀ ਜਾਂਦੇ ਹੋਗੇ।
ਵਾਸਤੇ ਹੈਗਾ।
ਸ਼ਰਮ ਨਾਲ ਨਹੀਂ, ਮੈਂ ਮੂੰਹ ਤਾਂ ਮਰੂ ਤੇਰੇ, ਜਿਆਦੇ ਚੰਬੜਦੀ ਆ।
ਕਿਉਂ ਲੜਾਨੀ ਐ ਇਹਨੂੰ? ਦੇਖ ਲੈ ਉਧਰ ਤੂੰ ਉਧਰ ਏ।
ਹਾਂ,
ਓ ਮੈਂ ਤਾਂ ਗੱਲ ਟਕਿਆਉਣਾਗਾ, ਮੈਂ ਤਾਂ ਮਾਂ ਹੱਥ ਬਣਾ ਲਾ, ਪੈਰੀ ਹੱਥ
ਉਹ ਮੇਰੀ ਗੱਲ ਸੁਣ ਓਏ,
ਮੈਥੋਂ ਨਹੀਂ ਭਾਈ ਬੜਾ ਮੈਂ ਇਹਨੂੰ ਕੱਢ ਦੋ, ਕੱਢ ਦੇ
ਲਾ ਨਾ, ਚੁੱਪ ਕਰ ਜੋ।
ਮੈਨੂੰ ਤਾਂ ਤਲਾਕ ਹੀ ਲੈ ਲੈ ਤੂੰ ਤਾਂ।
ਹਾਂ।
ਵਧੀਆ ਇਕੱਲੇ।
ਲੈ ਲੈ, ਲੈ।
ਕਿਹੜੀ ਗੱਲ ਤੋਂ ਤਲਾਕ?
ਹਾਂ ਫਿਰ ਆਪਦੀ ਮਾਂ ਕਨੀ ਹੋਇਆ ਬੈਠਾ ਤੂੰ।
ਓ ਫਿਰ ਮੈਂ ਤਾਂ ਗੱਲ ਟਿਕਾਉਣਾ, ਮੈਂ ਤੈਨੂੰ ਹੁਣ ਰੋਹਬ ਨਾਲ ਕਹਿ ਸਕਦਾ, ਮਾਂ ਤੇ ਥੋੜੀ ਮਾਰੂੰ ਯਾਰ ਮੈਂ।
ਚੱਲ ਯਾਰ, ਤੁਸੀਂ ਮੇਰੀ ਗੱਲ ਸੁਣੋ, ਸੂਟ ਹੋਰ ਲਿਆ ਭਾਈ।
ਮੈਂ ਇਹਨੂੰ ਕਿੰਨੇ ਵਾਰੀ ਕਿਹਾ ਬਾਪੂ ਵੀ
ਮੈਂ ਲਿਆ ਦੂੰ ਤੈਨੂੰ।
ਇੱਥੇ ਨਤੀਜਾ ਨਿਕਲ ਜੂ ਸੂਟਾਂ ਦਾ, ਕਿੱਥੇ ਲੁਕੋਏ ਨੇ ਇਹਨੇ।
ਤੂੰ ਮਾੜਾ ਮੋਟਾ ਭਾਈ ਖੇਤ ਖੜ ਜਿਆ ਕਰ, ਹੁਣ ਫੇਰ ਚੱਕ ਕੇ ਮੂੰਹ ਪਿੰਡ ਨੂੰ ਤੁਰਿਆ ਆਇਆ ਤੂੰ।
ਓਏ ਬਾਪੂ, ਮੈਂ ਤਾਂ ਕੰਮ ਆਇਆ ਸੀ ਘਰੇ, ਮੈਨੂੰ ਕੀ ਪਤਾ ਹੁੰਦੇ ਨੂੰ ਫੇਰ ਝੱਜੂ ਪਿਆ ਪਿਆ, ਦਿਮਾਗ ਤਾਂ ਮੇਰਾ ਸਾਰਾ ਦਿਨ ਘਰੇ ਰਹਿੰਦਾ।
ਨਾ ਆਇਆ ਕਰ ਘਰੇ।
ਕੀ ਕੰਮ ਸੀ?
ਜਿਹੜੇ ਆਹ ਕੱਪੜਾ ਇਹ ਤਾਂ ਉੱਥੇ ਲਾਇਆ ਸੀ
ਉਹ ਲੜ ਕੇ ਮਰ ਜਾਓਗੀਆਂ। ਬਾਪੂ ਰੇ ਕਹਿਣਾ ਵੀ ਸਾਰਾ ਪਿੰਡ ਵਗ ਗਿਆ ਕਟਵਾਉਣ, ਤੂੰ ਵੀ ਕਟਵਾ ਲਿਆ।
ਪਾਇਆ ਤੂੰ ਹੀ।
ਕਟਾਇਆ ਯਾਰ, ਤੇਰੇ ਵਰਗਾ ਨਹੀਂ।
ਚੁੱਪ ਕਰ ਜੋ, ਕਰ ਲੈਣ ਦੇ ਕੋਈ ਕਬੀਲਦਾਰ ਦੀ ਗੱਲ ਆ।
ਉਧਰ ਜਾ ਕੇ ਕਰ ਲਓ ਫਿਰ, ਮੈਨੂੰ ਪੁੱਛ ਲੈਣ ਦੇ, ਸੂਟ ਦੇ ਦੂਗੀ।
ਫਿਰ ਡਾਂਗਾਂ ਚੱਕੋ, ਡਾਂਗਾਂ ਮਾਰੋ ਸਿਰ ਇੱਕ ਦੂਜੇ ਦੇ।
ਤੂੰ ਇਹਨੂੰ ਸੂਟ ਲੈ, ਤੈਨੂੰ ਸੂਟ ਮਿਲ ਜੂ ਭਾਈ।
ਐ ਕਿਵੇਂ ਡੈਡੀ ਕੋ ਪਹਿਲਾਂ ਗਿਆ ਮੇਰੇ
ਕੋਈ ਨਾ, ਹੁਣ ਜਿਹੜਾ ਗਵਾਚਾ ਹੁਣ ਮੈਨੂੰ ਫਿਰ ਪਤਾ ਲੱਗਣ ਦੇ, ਫਿਰ ਤੋੜੂ ਉਹਦੀਆਂ ਲੱਤਾਂ।
ਆਪਦਾ ਮੇਰੀ ਗੱਲ ਸੁਣ।
ਲੱਤਾਂ ਇਸੇ ਦੀਆਂ ਤੋੜੂ। ਹਾਂ।
ਮੇਰੀ ਗੱਲ ਸੁਣ ਮਾਂ, ਆਪਦਾ ਸਮਾਨ ਵੀ ਆਪਦੇ ਪਾਸੇ ਰੱਖੇ ਕਮਰੇ 'ਚ, ਤੂੰ ਵੀ ਆਪਦੀ ਪੇਟੀ 'ਚ ਰੱਖ ਜਿੰਦਾ ਵਾਲਾ।
ਦੇਖੀ, ਮੂੰਹ ਦੇਖ ਲੈ ਕਿਵੇਂ ਪੂੰਝੀ ਜਾਂਦੀ ਹੈ, ਸਮਾਰ ਸਮਾਰ ਉਹਦੇ ਨਾਲ। ਪਾਇਆ ਤਾਂ ਤੂੰ ਮੈਨੂੰ ਸੂਟ ਸਮਾਉਣ ਵਾਸਤੇ ਤੀ ਇਹ। ਤੇਰਾ ਹੀ ਹੈ, ਮੈਨੂੰ ਪਤਾ ਤੇਰੇ ਕਰਤੂਤਾਂ ਨੇ ਇਹ।
ਹੈਂ, ਕਹਿੰਦੀ ਮੂੰਹ ਪੂੰਝੀ ਜਾਂਦੀ ਐ। ਪਹਿਲੀ ਗੱਲ ਤਾਂ ਆਹ ਦੇਖ ਮੱਚਿਆ ਹੋਇਆ, ਆਪਣੇ ਘਰ ਦਾ ਤਾਂ ਕੱਪੜਾ ਹੀ ਨਹੀਂ ਹੈਗਾ ਇਹ।
ਕਿਉਂ ਨਹੀਂ ਹੈਗਾ?
ਇਹ ਕੱਪੜਾ ਕਿਹਦਾ? ਲੈ ਦੇਖ ਕਿਹਦੀ ਇਹੋ ਜਿਹੀ ਚਾਦਰ।
ਸੁਰਤ ਰੋਟੀ ਖਾਣ ਦੀ ਨਹੀਂ ਰਹਿੰਦੀ, ਮੋਹਰ ਲੱਗੀ ਹੈਗੀ ਇਹਦੇ ਤੇ ਵੀ ਸਾਡੇ ਘਰ
ਨਹੀਂ ਗੁਰਜੀਤ ਦੇ ਬਾਪੂ, ਪਤਾ ਨਹੀਂ ਕਿਹਦਾ ਚੱਕ ਲਿਆਈ।
ਵੀ ਰੋਟੀ ਖਾਧੀ ਆ ਕਿ ਨਾ ਖਾਧੀ ਆ, ਸੂਟਾਂ ਦੀ ਪਰਖ ਹੋ ਗਈ ਤੈਨੂੰ।
ਹਰਜੀਤ ਪੁੱਤ, ਇਹ ਆਪਣਾ ਕੱਪੜਾ ਨਹੀਂ ਹੈਗਾ, ਪਛਾਣ ਲੈ, ਕਿਸੇ ਦੇ ਘਰੇ ਇਹਦੇ ਨਾਲ ਦਾ ਹੋਊਗਾ।
ਨਾ ਕੌਣ ਪਾ ਕੇ ਆਇਆ ਦੱਸ, ਤੇ ਇੱਥੋਂ ਬਗੈਰ ਕੋਈ ਵੀ ਨਹੀਂ ਪਾ ਸਕਦਾ।
ਓ ਭਾਈ, ਪੈਰੀਂ ਹੱਥ ਲਾ ਦੇਣਾ ਮੈਂ, ਛੱਡ ਦੇ ਖਹਿੜਾ।
ਨਹੀਂ, ਮੈਨੂੰ
ਉਹ ਲਿਆ ਦੇ ਉਹ ਸੂਟ, ਇਹਨੂੰ ਸੂਟ ਹੋਰ ਲਿਆ ਦੇ, ਲਿਆ ਦੇ।
ਐ ਕਿਵੇਂ ਲਿਆ ਦੇ ਸੂਟ?
ਤੇ ਹੋਰ ਚਾਹੀਦਾ ਕੀ ਆ?
ਉਹੀ ਸੂਟ ਚਾਹੀਦੇ ਨੇ।
ਕਿਉਂ ਨਹੀਂ ਮਿਲਦਾ ਭਾਈ?
ਆ ਜਾ ਯਾਰ, ਲੈ ਲਓ।
ਡਾਂਗਾਂ ਚਾਹੀਦੀਆਂ, ਡਾਂਗਾਂ।
ਉਹ ਚੱਲ ਬਾਪੂ, ਮੈਂ ਆਉਣਾ ਯਾਰ।
ਦੇ ਦੇ, ਦੇ ਦੇ ਸੂਟ, ਕਿਉਂ ਲੜਾਈ ਵਾਧੂ ਦੀ।
ਡਾਂਗਾਂ ਚਾਹੀਦਾ ਨਹੀਂ ਦੁਸ਼ਮਣੇ, ਮੈਂ ਨਹੀਂ ਚੱਕਿਆ, ਨਹੀਂ ਚੱਕਿਆ, ਕਿਉਂ ਮੇਰਾ ਲਹੂ ਪੀਨੀ ਆ, ਕਿਉਂ ਮੇਰੇ ਮਗਰ ਪੈ ਰਹੀ ਆ?
ਮੇਰੀ ਗੱਲ ਸੁਣ ਲੈ ਇੱਕ।
ਪਹਿਲਾਂ ਬਾਅਦ ਚ ਰੱਖੀਂ ਕੋਈ ਸੂਟ ਮੇਰਾ, ਠੀਕ ਹੈ ਨਾ? ਤੇਰੀ ਲੱਤਾਂ ਤੋੜੂੰਗੀ ਮੈਂ ਵੀ।
ਜੇ ਸੂਟ ਤੇਰੇ ਕੋਲ ਹਰਜੀਤ ਪੁੱਤ, ਜੇ ਇਹਦੇ ਕੋਲ ਸੂਟ ਨਿਕਲਿਆ ਨਾ, ਫਿਰ ਮੈਂ ਜਾਣਾ, ਮੇਰਾ ਕੰਮ ਜਾਣੇ।
ਹਟਾਓ ਯਾਰ, ਜਿਹੜਾ ਕੋਈ ਆਉਂਦਾਗਾ। ਕੀ ਮਾਂ ਯਾਰ, ਊਈਂ ਬਸ।
ਪੁੱਤ, ਆਪਣਾ ਕੱਪੜਾ ਨਹੀਂ ਹੈਗਾ ਇਹ।
ਓਏ ਹੋ ਕਿਹਦਾ ਹੋਊ ਇਹ?
ਪਤਾ ਹੀ ਨਹੀਂ ਕਿਹਦਾ ਗਾ, ਆਪਣਾ ਨਹੀਂ ਹੈਗਾ ਇਹ। ਕਾਹਨੂੰ ਇਹ ਤੇਰੇ ਕਿਸੇ ਦੀ ਬਲਾ ਲਈ ਬੈਠਾ।
ਮਾਂ ਸਹੀ ਗੱਲ। ਸੂਟਾਂ ਪਿੱਛੇ ਕਲੇਸ਼, ਰੋਟੀ ਪਿੱਛੇ।
ਇਹ ਪੁੱਤ ਸੂਟ ਇਹਨੇ ਲੁਕੋ ਤੇ ਜਾਂ ਕਿਸੇ ਨੂੰ ਦੇ ਤੇ ਨੇ ਤੇ ਇਹ ਤਾਂ ਕਰਕੇ
ਫਿਰ ਚਾਹੁੰਦੇ ਕੀ ਹੁਣ, ਮਨ ਚ ਤਾਂ ਪਤਾ ਲੱਗੇ ਵੀ ਕੀ ਚਾਹੁੰਦੀ ਹੈ ਕਿਉਂ।
ਇਹ ਮੇਰੇ ਨਾਲ ਕਲੇਸ਼ ਪਾਉਂਦੀ ਆ ਪੁੱਤ, ਮੇਰੇ ਨਾਲ ਕਲੇਸ਼ ਪਾਉਂਦੀ ਆ ਵੀ ਇਹਨੂੰ ਮਾਂ ਨੂੰ ਘਰੋਂ ਕੱਢ ਦੇਣ।
ਓਏ ਮਾਂ, ਐ ਘਰੋਂ ਕਿਵੇਂ ਨਿਕਲ ਜਾਏਂਗੀ ਤੂੰ?
ਹੋਰ ਪੁੱਤ, ਮੈਂ ਤਾਂ ਦੁਖੀ ਹੋ ਗਈ, ਮੈਂ ਸੱਚੀ ਕੁਛ ਖਾ ਕੇ ਮਰ ਜੂ।
ਓਏ ਮਾਂ, ਤੇ ਕਿਉਂ ਇਹੋ ਜਿਹੀਆਂ ਗੱਲਾਂ ਕਰਦੀ ਆਂ? ਕੋਈ ਨਹੀਂ ਮਰਦਾ ਪਈ, ਚੁੱਪ, ਤੂੰ ਚੁੱਪ ਹੋ ਜਾ ਕਰ, ਦੇਖੀ
ਪੁੱਤ, ਦੂਜਾ ਸੂਟ ਲਾਤਾ ਮੇਰੇ ਸਿਰ, ਦੂਜਾ। ਪਹਿਲਾਂ ਵੀ ਇਹਨੇ ਐਂ ਲਾਇਆ, ਹੁਣ ਫੇਰ ਮੈਨੂੰ ਸਿਰ ਲਾਤਾ।
ਹੁਣ ਦੱਸ ਕਿਹਦਾ ਸੱਚ ਮੰਨੀਏ? ਜਦੋਂ ਵੀ ਫਿਰ ਖੇਤੀ ਛੱਡ ਦਿੰਦੇ ਆ ਅਸੀਂ ਦੋਨੇ ਪਿਓ ਪੁੱਤ, ਇੱਥੇ ਘਰੇ ਤੁਹਾਡੇ ਤੇ ਨਿਗਾਹ ਰੱਖ ਲਾਂਗੇ, ਫੇਰ ਤਾਂ ਗੱਲ ਕੋਈ ਨਿਬੜ ਜਾ ਕਰੂ। ਐਂ ਤਾਂ ਹੁਣ ਸਾਨੂੰ ਕੀ ਪਤਾ ਕੌਣ ਸੱਚੀ ਹੈ, ਕੌਣ ਝੂਠੀ ਹੈਗੀ।
ਹਾਂ, ਫਿਰ ਆਪਦਾ ਭਾਈ ਜਿੰਦੇ ਅੰਦਰ ਰੱਖਿਆ ਕਰੇ।
ਉਹ ਫਿਰ ਮਾਂ, ਹਰ ਇੱਕ ਚੀਜ਼ ਜਿੰਦੇ ਅੰਦਰ ਨਹੀਂ ਵੀ ਰਹਿੰਦੀ ਹੁੰਦੀ।
ਫੇਰ ਪੁੱਤ ਮੈਂ ਕਿੱਥੇ ਚੱਕਦੀ ਆ, ਮੈਨੂੰ ਕੀ ਆਦਤ ਹੈਗੀ ਚੱਕਣ ਦੀ? ਅੱਗੇ ਕਿਸੇ ਦੀ ਚੀਜ਼ ਚੱਕੀ ਆ?
ਉਹ ਤਾਂ ਭਾਈ ਰੱਬ ਜਾਣਦਾ ਗਾ।
ਹਾਂ।
ਕਿਹਨੂੰ ਆਦਤ ਆ, ਕਿਹਨੂੰ ਨਹੀਂ।
ਇਹ ਵੀ ਇਹਦੇ ਹੱਕ 'ਚ ਬੋਲਦਾ ਗਾ, ਪਿਓ ਵੀ ਇਹਦੇ ਹੱਕ 'ਚ ਬੋਲਦਾ। ਮੈਂ ਤਾਂ ਕੱਲੀ ਰਹਿ ਗਈ, ਨਪੁੱਤੀ ਨੇ ਸੂਟ ਪਤਾ ਨਹੀਂ ਕਿਹਨੂੰ ਦੇ ਤੇ, ਮੇਰੇ ਸਿਰ ਲਾਈ ਜਾਂਦੀ ਆ। ਕੋਈ ਗੱਲ ਨਹੀਂ, ਸੂਟ ਤੇ ਆ ਜਾਂਦੇ, ਇਹਦੇ ਡਾਂਗਾਂ ਦੇਖੀਂ ਫਿਰਦੀਆਂ ਫਿਰ। ਹਾਂ।
ਮੇਰੀ ਗੱਲ ਸੁਣ, ਸਿਆਣੀ ਬਣੀਦਾ ਹੁੰਦਾਗਾ, ਕੋਈ ਗੱਲ ਨਹੀਂ। ਸੂਟ ਦੀ ਕਿੱਡੀ ਗੱਲ ਹੈਗੀ, ਆਪਾਂ ਹੋਰ ਲਿਆਉਣੇ ਜਾ ਕੇ।
ਕਿਉਂ ਲਿਆਉਂਦੇ ਆ ਸੂਟ? ਮੇਰੇ ਭਾਈ ਦੇ ਕੇ ਗਿਆ ਸੀਗਾ।
ਉਹ ਚੱਲ ਮੈਂ ਮੰਨਦਾਗਾ, ਫਿਰ ਭਾਈ ਦੇ ਕੇ ਗਿਆ, ਫਿਰ ਹੋਰ ਕਿਹੜਾ ਹੁੰਦਾ ਨਹੀਂਗਾ ਸੂਟ? ਇਹ ਦੱਸ।
ਪਤਾ ਕਿੰਨੇ ਪਿਆਰ ਨਾਲ ਲਿਆ ਸੀ ਮੇਰਾ ਭਾਈ ਆਪਦੀ ਪਸੰਦ ਦਾ, ਉਹੀ ਸੂਟ ਚੱਕ ਲਿਆ।
ਉਹ ਕੀ ਕਰਾਂ ਮੈਂ ਦੱਸ, ਮੈਂ ਤਾਂ ਕਸੂਤਾ ਫਸ ਗਿਆ।
ਪਹਿਲਾਂ ਤੁਸੀਂ ਨੇ ਲਿਆ ਕੇ ਦਿੱਤਾ ਸੀ, ਉਹ ਵੀ ਚੱਕ ਲਿਆ ਤੇ ਇਹ ਵੀ ਚੱਕ ਲਿਆ, ਹੁਣ ਆਹੀ ਸੂਟ ਚੱਕੀ ਜਾਂਦੀ ਆ, ਦੱਸ ਮੈਂ ਕਿੱਧਰ ਜਾਵਾਂ?
ਹੁਣ ਆਪਾਂ ਨੂੰ ਕਿਹੜਾ ਪੱਕਾ ਪਤਾਗਾ ਵੀ ਹਾਂ ਮਾਂ ਨੇ ਚੱਕਿਆ ਗਿਆ।
ਹੋਰ ਕੌਣ ਚੱਕਦਾ? ਮੈਨੂੰ ਪੱਕਾ ਪਤਾ ਹੈ ਵੀ ਮਾਂ ਨੇ ਚੱਕਿਆਗਾ, ਹੋਰ ਕੋਈ ਚੱਕ ਹੀ ਨਹੀਂ ਸਕਦਾ ਹੈਗਾ।
ਮੈਨੂੰ ਤਾਂ ਐ ਵੀ ਨਹੀਂ ਯਕੀਨ ਆ ਵੀ ਕਿਤੇ ਮਾਮਾ ਜੀ ਨਾਲ ਬਹਿਬਤ ਕਰੀ ਜਾਂਦਾ ਹੋਵੇ, ਚੱਕ ਚੱਕ ਸਿੱਟੀ ਜਾਂਦਾ ਹੋਵੇ, ਕਿਤੇ ਊਂ ਕਲੇਸ਼ ਪਵਾਈ ਜਾਂਦਾ ਹੋਵੇ ਬਿਨਾਂ ਗੱਲ ਤੋਂ।
ਮਾਮਾ ਥੋੜੀ ਚੱਕੂਗਾ, ਉਹ ਕਿੱਥੇ ਲੈ ਕੇ ਜਾਊਗਾ ਨਾਲੇ?
ਚਾਹੇ ਨਹੀਂ ਲੈ ਕੇ ਜਾਣਾ, ਜੋ ਲੜਾਈ ਕਰਾਉਣੀ ਹੁੰਦੀ ਹੈ ਨਾ, ਅਗਲਾ ਰੂੜੀ ਤੇ ਵੀ ਸਿੱਟਿਆ ਹੁੰਦਾ ਹੈਗਾ ਕਿ ਉਹਦੇ ਕਿਹੜਾ ਰੁਪਈਏ ਲੱਗੇ ਨੇ।
ਨਹੀਂ ਚੱਕਦਾ ਹੈਗਾ ਮਾਮਾ, ਮੈਨੂੰ ਪਤਾ ਹੈ। ਇਹ ਤੇ ਇਲਜ਼ਾਮ ਨਹੀਂ ਲਾਉਣਾ ਹੈਗਾ ਤੁਸੀਂ ਨੇ ਮੰਮੀ ਤੇ, ਮੰਮੀ ਨੇ ਚੱਕੇ ਨੇ ਪੱਕਾ। ਮੈਨੂੰ ਤਾਂ ਨਹੀਂ ਦੱਸਦੀ ਹੈਗੀ, ਤੁਹਾਨੂੰ ਤਾਂ ਦੱਸ ਦੂਗੀ, ਤੁਸੀਂ ਪੁੱਛ ਲਓ ਪਿਆਰ ਨਾਲ।
ਕਾਮਲੀ ਹੋਈ ਹੈਗੀ ਤੂੰ, ਐਂ ਕਾਹਤੋਂ ਕਰਦੀ ਹੁੰਦੀ ਹੈ? ਸਮਝੀ ਦੀ ਹੁੰਦੀ ਹੈ ਮਾੜੀ ਮੋਟੀ ਗੱਲ। ਕੋਈ ਨਾ।
ਪਤਾ ਕਿੰਨਾ ਸੋਹਣਾ ਸੂਟ ਸੀਗਾ, ਮੇਰੇ ਭਾਈ ਦਾ ਪਿਆਰ ਸੀ ਨਾਲੇ ਉਹਦੇ ਚ।
ਉਹ ਚੱਲ ਕੋਈ ਨਾ ਫਿਰ, ਹੁਣ ਕਿਹੜਾ ਫਿਰ ਪਿਆਰ ਘਟ ਜੂ ਤੇਰੇ ਭਾਈ ਦਾ? ਹੋਰ ਲਿਆਵਾਂਗੇ, ਉਹੋ ਜਿਹੇ ਰੰਗ ਦਾ ਲਿਆ ਤੂੰ ਬਸ।
ਕਿਉਂ ਲਿਆਵਾਂਗੇ? ਕਿਤੇ ਤਾਂ ਉਹ ਮੇਰੇ ਭਾਈ ਨੇ ਲਿਆ ਕੇ ਦਿੱਤਾ ਸੀ, ਕਿਤੇ ਘਰੋਂ ਲਿਆਉਣਾ ਸੂਟ।
ਚੱਲ ਆਪਾਂ ਤੇਰੇ ਭਾਈ ਨੂੰ ਰੁਪਈਏ ਫੜਾ ਦਾਂਗੇ ਵੀ ਸਾਨੂੰ ਵੀ ਦੁਬਾਰੇ ਲੈ ਕੇ ਦੇ।
ਨਾ ਬਸ, ਲੋੜ ਨਹੀਂ ਹੈਗੀ।
ਉਹ ਫਿਰ ਮੰਨੀ ਦਿੰਦੀ ਜੱਸੀ, ਐਵੇਂ ਦੇਖ ਘਰੇ, ਮੇਰੀ ਗੱਲ ਸੁਣ।
ਤੁਸੀਂ ਤਾਂ ਮੇਰੇ ਮਗਰ ਪੈ ਜਾਂਦੇ ਹੋਗੇ ਜਦੋਂ ਵੀ ਲੜਾਈ ਤਾਂ ਮੰਮੀ ਕਰਦੀ ਹੈ, ਨਾਲ ਤਾਂ ਤੁਹਾਨੂੰ ਪਤਾ ਹੈ ਵੀ ਮੰਮੀ ਮੇਰੇ ਨਾਲ ਲੜਦੀ ਹੈਗੀ, ਫਿਰ ਵੀ ਤੁਸੀਂ ਹਮੇਸ਼ਾ ਮੈਨੂੰ ਕਹਿੰਦੇ ਹੋ, ਉਹਨੂੰ ਜਮਾ ਵੀ ਨਹੀਂ ਕਹਿੰਦੇ ਹੈਗੇ।
ਮੇਰਾ ਦੇਖ ਹੱਕ ਤੇਰੇ ਤੇ ਹੈਗਾ, ਇੰਨਾ ਮਾਂ ਤੇ ਨਹੀਂ ਇੰਨਾ ਤੇਰੇ ਤੇ ਹੱਕ, ਤੈਨੂੰ ਬੋਲ ਸਕਦਾ।
ਕਿਉਂ, ਮਾਂ ਨੂੰ ਕੀ ਕਹਿ ਨਹੀਂ ਸਕਦੇ ਹੈਗੇ ਤੁਸੀਂ?
ਉਹ ਲੋਕ ਉਹ ਫਿਰ ਦੋਨਾਂ ਨੂੰ ਕਹੀ ਜਾਂਦਾ ਮੈਂ ਤਾਂ ਵੀ ਹੁਣ ਦੱਸ ਕਿਹਦਾ ਸੱਚ ਮੰਨੀਏ, ਉਹਦਾ ਮੰਨਾਂ ਜਾਂ ਤੇਰਾ ਮੰਨਾਂ?
ਦੋਨਾਂ ਜਣਿਆਂ ਨੂੰ ਕਹੋ।
ਤੂੰ ਐ ਹਿਸਾਬ ਲਾ।
ਜਦੋਂ ਮੈਂ ਕਹੀ ਜਾਂਦੀ ਆ ਵੀ ਮੰਮੀ ਨੇ ਚੱਕੇ ਨੇ ਸੂਟ, ਮੰਮੀ ਨੇ ਚੱਕੇ ਨੇ, ਤੁਸੀਂ ਮੰਨਦੇ ਕਾਹਤੋਂ ਨਹੀਂ ਹੈਗੇ?
ਚੱਲ ਮੰਨ ਲੈਂਦੇ ਆ, ਫਿਰ ਹੁਣ ਦੱਸ ਕੀ ਕਰੀਏ? ਜਦੋਂ ਉਹਨੇ ਚੱਕ ਲਿਆ, ਉਹਦਾ ਦਿਮਾਗ ਹੀ ਵੱਡਾ ਹੈਗਾ, ਹੁਣ ਦੱਸ ਉਹਦੇ ਡਾਂਗ ਮਾਰੀਏ?
ਜਦੋਂ ਤੁਹਾਨੂੰ ਐਂ ਕਹੀ ਜਾਂਦੀ ਆ ਉਹ ਵੀ ਤਲਾਕ ਲੈ ਲੈ ਇਹਦੇ ਨਾਲ, ਉਹ ਕੁਝ ਵੀ ਕਰ ਸਕਦੀ ਆ ਉਹ।
ਓਏ ਹਰਖ ਚ ਕਹੀ ਜਾਂਦੀ ਹੈ।
ਕਿਉਂ ਹਰਕਤ ਚ ਕਹਿੰਦੀ ਹੈਗੀ? ਮੈਂ ਤਾਂ ਕਦੇ ਕਿਹਾ ਨਹੀਂ ਹੈਗਾ।
ਉਹ ਚੱਲ ਫਿਰ ਕੋਈ ਨਾ, ਹੁਣ ਫਿਰ ਉਹਦੇ ਮਗਰ ਥੋੜੀ ਲੱਗਣਾਗਾ।
ਵੀ ਮਾਂ ਨੂੰ ਘਰੋਂ ਕੱਢ ਦੇ।
ਤੂੰ ਸਿਆਣੀ ਹੈ, ਤੈਨੂੰ ਤਾਂ ਫਿਰ ਤੈਨੂੰ ਮੈਂ ਕਹੀ ਜਾਂਦਾ, ਹੁਣ ਤੇਰੇ ਕੋਲ ਆ ਕੇ ਬੈਠਾ ਨਹੀਂ, ਤੈਨੂੰ ਪਿਆਰ ਨਾਲ ਸਮਝਾਉਣਾ ਵੀ ਤੂੰ ਸਿਆਣੀ ਹੈ, ਸਿਆਣੀ ਬਣ ਕੇ ਰਹਿ। ਹੁਣ ਆਂਢ ਗੁਆਂਢ ਕੀ ਕਹਿੰਦਾ ਹੋਊਗਾ? ਅਗਲੇ ਨੇ ਬਹੂਆਂ ਕਹਿੰਦੀਆਂ ਹੋਣਗੀਆਂ ਵੀ ਇਹਨਾਂ ਦੀ ਬਹੂ ਰੋਜ਼ ਹੀ ਕਲੇਸ਼ ਪਾਈ ਜਾਂਦੀ ਹੈਗੀ।
ਮੈਂ ਥੋੜੀ ਪਾਉਣੀ ਆ ਕਲੇਸ਼ ਆ, ਸਾਰਾ ਦਿਨ ਤਾਂ ਬੋਲੀ ਜਾਂਦੀ ਹੈਗੀ ਬਿਨਾਂ ਗੱਲੋਂ।
ਮੈਂ
ਜੇ ਮੈਂ ਨਾ ਵੀ ਬੋਲਦੀ ਹੈਗੀ ਤਾਂ ਵੀ ਮੈਨੂੰ ਜਾਣ ਜਾਣ ਕੇ ਘੇਰ ਘੇਰ ਕੇ ਉਹ ਕਰਦੀ ਹੈਗੀ, ਛੇੜਦੀ ਹੈਗੀ। ਦੱਸ ਕੀ ਕਰੇ ਫਿਰ, ਮੈਂ ਤਾਂ ਬੋਲੂੰਗੀ ਅੱਕੀ ਹੋਈ।
ਉਹ ਚੱਲ ਫਿਰ ਕਿਸੇ ਟਾਈਮ ਚੁੱਪ ਵੀ ਹੋ ਜਾਈਦਾ ਹੁੰਦਾ। ਹੁਣ ਜਿਵੇਂ ਸੂਟ ਸੀ, ਚੱਲ ਕੋਈ ਨਾ, ਜੋ ਪਤਾ ਪਹਿਲਾਂ ਗਵਾਚ ਗਿਆ ਆਪਦਾ ਵੀ ਗੌਰ ਰੱਖਦੀ, ਜਿੰਦੇ ਅੰਦਰ ਧਰ ਲੈਂਦੀ।
ਮੈਂ ਤਾਂ ਦਿਖਾਇਆ ਵੀ ਨਹੀਂ ਸੀ, ਮੈਂ ਤਾਂ ਮੇਰੇ ਭਰਾ ਨੂੰ ਪਹਿਲੇ ਹੀ ਕਹਿਤਾ ਸੀਗਾ ਵੀ ਮੰਮੀ ਸਾਹਮਣੇ ਨਾ ਮੈਨੂੰ ਸੂਟ ਫੜਾਈ। ਉਹਨੇ ਫੜਾਇਆ ਵੀ ਨਹੀਂ ਸੂਟ, ਪਤਾ ਨਹੀਂ ਕਿੱਥੋਂ ਲੈ ਗਈ ਚੱਕ ਕੇ। ਮੈਂ ਤਾਂ ਪੇਟੀ ਤੇ ਧਰਿਆ ਸੀ ਅੰਦਰ।
ਫਿਰ ਜਿੰਦੇ ਅੰਦਰ ਰੱਖ, ਜਦੋਂ ਪੇਟੀ ਤੇ ਰੱਖਤਾ ਸੀ।
ਜਿੰਦਾ ਖੋਲ ਕੇ ਪੇਟੀ ਅੰਦਰ ਰੱਖਣੀ।
ਮਾਂ ਚੱਲ ਇਹਨੂੰ ਕਿਹੜਾ ਪਤਾ ਲੱਗੂਗਾ, ਇਹਨੂੰ ਕਿਹੜਾ ਪਤਾਗਾ ਸੂਟ ਦਾ।
ਉਹ ਐ ਨਹੀਂ ਹੁੰਦਾ।
ਫਿਰ ਵੀ ਚੱਕ ਲਿਆ, ਪਤਾ ਨਹੀਂ ਕਿੱਥੋਂ ਹੱਥ ਰੋਲੀਆਂ ਮਾਰਦੀ ਰਹਿੰਦੀ ਹੈਗੀ ਮਗਰ ਜਦੋਂ ਮੈਂ ਇੱਧਰ ਉੱਧਰ ਹੋ ਜਾਂਦੀ।
ਪਹਿਲਾਂ ਤਾਂ ਆਪਣੇ, ਮੈਨੂੰ ਮੇਰੀ ਗੱਲ ਸੁਣ, ਆਪਣੇ ਆਉਂਦੀਆਂ ਬਾਹਲੀਆਂ ਨੇ ਤੇਰੇ ਕੋਲੇ ਵੀ ਤੇਰੀਆਂ ਸਹੇਲੀਆਂ।
ਮੇਰੇ ਕੋਲੇ ਕਿੱਥੇ ਆਉਂਦੀਆਂ ਨੇ ਫਿਰ, ਅੰਦਰ ਥੋੜੀ ਵੜਦੀਆਂ ਨੇ। ਪ੍ਰੀਤ ਆਉਂਦੀ ਹੈ ਕੱਲੀ, ਹੋਰ ਸਹੇਲੀਆਂ ਨੂੰ 20 ਸਹੇਲੀਆਂ ਨੇ ਮੇਰੀਆਂ, ਤੁਸੀਂ ਉਹੀ।
ਉਹ ਚੱਲ ਕੋਈ ਆਉਂਦਾ ਤਾਂ ਹੈਗਾ ਨਾ ਫਿਰ ਹੁਣ।
ਫਿਰ ਕੱਲੀ ਪ੍ਰੀਤ ਆਉਂਦੀ ਹੈ, ਚੋਰਨੀ ਇਹਦਾ ਮਤਲਬ ਆ।
ਮੈਂ ਚੋਰ ਨਹੀਂ ਥੋੜੀ ਕਿ ਮੈਂ ਤਾਂ ਕਹਿੰਦੀ ਨਹੀਂ ਵੀ ਹੁਣ ਜਦੋਂ ਮਾਂ ਘਰੇ ਇੱਕ ਦਾ ਜੇ ਤਾਂ ਕੱਲੀ ਉਹ ਕੋਈ ਆਉਂਦਾ ਨਾ ਫਿਰ ਤਾਂ ਮੈਂ ਮਾਂ ਦੇ ਸਿਰ ਵੀ ਲਾ ਦਈਏ। ਹੁਣ ਜਦੋਂ ਕੋਈ ਆਉਂਦਾ ਤੂੰ ਚਾਹ ਪਾਣੀ ਕਰਨ ਵਗ ਜਾਂਦੀ, ਕੀ ਪਤਾ ਲੱਗਦਾ ਅੱਜ ਕੱਲ ਕਿਸੇ ਦਾ।
ਚਾਹ ਪਾਣੀ ਤਾਂ ਪੀਂਦੀ ਨਹੀਂ ਹੁੰਦੀ ਪ੍ਰੀਤ ਤਾਂ, ਪ੍ਰੀਤ ਆਉਂਦੀ ਹੈ ਮੇਰੇ ਕੋਲ ਕੱਲੀ, ਪਾਣੀ ਭਾਵੇਂ ਦੀ ਪੀ ਲੇ, ਨਹੀਂ ਚਾਹ ਪਾਣੀ ਤਾਂ ਉਹਨੇ ਕਦੇ ਪੀਤਾ ਹੀ ਨਹੀਂ ਚਾਹ ਤਾਂ।
ਤੂੰ ਐਂ
ਨਾ ਉਹ ਅੰਦਰ ਵੜੇ ਅਗਲੀ।
ਚੱਲ ਚੰਗਾ, ਮੈਂ ਤੈਨੂੰ ਐ ਕਹਿਣਾ, ਦੇਖ ਸਾਰਾ ਦਿਨ ਮੈਂ ਖੇਤ ਖਪੀ ਜਾਂਦਾ ਹੈਗਾ, ਆਹ ਦੇਖ ਲੈ ਉਂਗਲਾਂ ਗਲ ਗਈਆਂ, ਤੁਹਾਡੇ ਵਾਸਤੇ ਤੁਰੇ ਫਿਰਦੇ ਆਂਗੇ, ਤੁਸੀਂ ਘਰੇ ਕਲੇਸ਼ ਕਰੀ ਜਾਂਦੇ ਹੋ।
ਫਿਰ ਤੁਸੀਂ ਤਾਂ ਸਾਡੇ ਵਾਸਤੇ ਫਿਰਦੇ ਹੋਗੇ, ਸੂਟ ਮੰਮੀ ਚੱਕੀ ਜਾਂਦੀ ਹੈਗੀ, ਮੈਂ ਨਵੇਂ ਤੋਂ ਨਵੇਂ ਹੋਰ ਮੰਗਵਾਈ ਜਾਵਾਂ, ਫਿਰ ਗਲਤ ਤਾਂ ਗੱਲ ਮੇਰੀ ਹੈ ਇਹ ਵੀ।
ਚੱਲ ਕੋਈ ਨਾ, ਫੇਰ ਕੀ ਹੋ ਗਿਆ, ਆਪਾਂ ਹੋਰ ਲਿਆਵਾਂਗੇ, ਕੀ 200-250।
ਮੈਂ ਲੜਦੀ ਕਿਉਂ ਕਿ 200-250 ਦੀ ਕਿਉਂ ਗੱਲ ਹੁੰਦੀ ਹੈਗੀ, 1000-1500 ਤੋਂ ਘੱਟ ਦਾ ਸੂਟ ਨਹੀਂ ਆਉਂਦਾ ਹੈਗਾ ਕੋਈ।
ਚੱਲ ਫੇਰ ਵੀ ਕੋਈ ਵੱਡੀ ਗੱਲ ਨਹੀਂ, 1000 1500 10,000 ਰੁਪਏ ਲੈ ਜਾ, ਲੈ ਜਾ ਕੇ ਲਿਆ ਜਿੰਨੇ
ਨਾਲੇ ਤਾਂ ਕਹਿੰਦਾ ਮੈਂ ਤੁਹਾਡੇ ਵਾਸਤੇ ਖਪੀ ਜਾਂਦਾ, ਫਿਰ ਐ ਥੋੜੀ ਖਪਦੇ ਵੀ ਸਾਰਾ ਦਿਨ ਪੈਸੇ ਲਾਈ ਜਾਵਾਂ ਮੈਂ।
ਫਿਰ ਮੈਂ ਆਈ ਮੈਂ ਗੱਲ ਕਰਦਾਂਗਾ ਵੀ ਤੁਹਾਨੂੰ ਖੁਸ਼ ਦੇਖਣ ਦੇ ਮਾਰੀ ਕੰਮ ਕਰਦੇ ਫਿਰਦੇ ਅਸੀਂ ਵੀ।
ਕੁਛ ਤਾਂ ਮੰਮੀ ਨੀ ਦੇਖਣਾ ਚਾਹੁੰਦੀ ਹੈਗੀ, ਤੁਸੀਂ ਤਾਂ ਚੱਲ ਚਾਹੁੰਦੇ ਹੋਵੋਗੇ, ਉਹੀ ਲੜਾਈ ਕਰਾਉਂਦੀ ਹੈ ਸਾਰਾ ਦਿਨ।
ਚਲ ਹੁਣ ਭਈ ਮੈਂ ਕੀ ਕਹਿ ਸਕਦਾ, ਦੇਖ ਮੈਂ ਤਾਂ ਮਜਬੂਰ ਆਂਗਾ।
ਜਦੋਂ ਮੇਰੇ ਚੀਜ਼ਾਂ ਲੁਕਾਉਂਦੀ ਹੈ, ਮੈਂ ਤਾਂ ਕਹਿੰਦੀ ਕੀੜੇ ਪੈ ਕੇ ਮਰੇ।
ਉਹ ਇਹੋ ਜਿਹਾ ਕੁਛ ਨਹੀਂ ਬੋਲਦੇ ਹੁੰਦੇ, ਉਹ ਬੁੜੀ ਆ ਹੁਣ। ਦੱਸ।
ਬੁੜੀ ਦਾ ਦਿਮਾਗ ਬਥੇਰਾ ਉਹਦਾ, ਬੁੜੀ ਬਾੜੀ ਕੋਈ ਨਹੀਂ ਹੈਗੀ, ਬੁੜੀ ਸਮਝਦੀ ਆਪਦੇ ਆਪ ਨੂੰ, ਉਹ ਆਪ ਤਾਂ ਚੜਦੇ ਤੇ ਚੜਦੇ ਸੂਟ ਪਾਉਂਦੀ ਹੈਗੀ, ਮੇਰੇ ਤੇ ਜਰਦੀ ਨਹੀਂ ਹੈਗੀ।
ਕੋਈ ਨਾ ਫਿਰ ਉਹਦੇ ਤੰਚਾ ਤੈਨੂੰ ਪਤਾ ਭਾਈ ਭੂਈ ਨੇ, ਉਹ ਚਾਚੇ ਦੇ ਮੁੰਡੇ ਫੜਾ ਜਾਂਦੇ ਨੇ ਉਹਨੂੰ, ਦੇ ਜਾਂਦੇ ਨੇ ਆਏ ਵਾਰ।
ਆਪਦੇ ਤਾਂ ਬਥੇਰੇ ਦੇ ਦੇਣ ਉਹਨੂੰ ਸੂਟ, ਜਦੋਂ ਮੇਰਾ ਭਾਈ ਦੇ ਗਿਆ ਉਹ ਚੱਕ ਲਿਆ ਚੋਰਨੀ ਮੈਂ ਤਾਂ ਸਾਰਿਆਂ ਨੂੰ ਕਿਹਾ ਕਰੂੰਗੀ ਪਿੰਡ 'ਚ ਜਿੱਥੇ ਵੀ ਟੱਕਰਿਆ ਕਰਨਗੇ, ਕੋਈ ਵੀ ਟੱਕਰੇ, ਮੈਂ ਤਾਂ ਚੋਰਨੀ ਹੈ ਮੇਰੀ ਸੱਸ, ਮੈਂ ਤਾਂ ਹੀ ਕਿਹਾ ਕਰੂੰਗੀ ਹਾਂ ਵੀ ਸੂਟ ਚੋਰੀ ਕਰਦੀ ਹੈ ਮੇਰੀ, ਮੈਂ ਵੀ ਫਿਰ ਬਦਨਾਮੀ ਕਰੂੰਗੀ ਉਹਦੀ।
ਉਹ ਚੱਲ ਤੇਰੇ ਮਨ ਚ ਵਹਿਮ ਆ। ਤੇ ਉਹੀ ਗੱਲ, ਬਦਨਾਮੀ ਕਿਹਦੀ ਹੋਊ?
ਉਹਦੀ ਹੋਊਗੀ।
ਮੇਰੀ ਹੋਊ ਯਾਰ, ਲੋਕ ਤਾਂ ਇਹ ਗੱਲ ਕਹਿਣਗੇ ਵੀ ਕੁੱਕੜ ਦੀ ਮਾਂ ਗਈ ਚੋਰਨੀ, ਵੀ ਅਗਲੀ ਕੱਲੇ ਨੂੰ ਘਰੇ ਨਹੀਂ ਵੜਨਾ, ਉਹਨੂੰ ਕਿਸ ਨੇ ਵੜਨਾ।
ਫਿਰ ਵਧੀਆ ਸਮ ਕਦੀ ਨਾ ਬਾੜੇ।
ਉਹ ਫਿਰ ਬੇਇੱਜ਼ਤੀ ਇਸ ਗੱਲ 'ਚ ਮੇਰੀ ਆ।
ਤੁਹਾਡੀ ਕਿਉਂ ਬੇਇੱਜ਼ਤੀ? ਬੇਇੱਜ਼ਤੀ ਤਾਂ ਉਹਦੀ ਹੋਊਗੀ, ਉਹਨੂੰ ਨੀ ਕਿਸੇ ਨੇ ਘਰੇ ਬਾੜਨਾ ਹੈਗਾ।
ਲੋਕ ਨਾਂ ਤਾਂ ਮੇਰਾ ਲੈ ਕੇ ਕਹਿਣਗੇ ਨਾ ਵੀ ਹਰਜੀਤ ਦੀ ਮਾਂ ਗਈ।
ਚੰਗਾ।
ਹੋਰ ਐ ਨਹੀਂ ਕਰਦੇ ਹੁੰਦੇ, ਮੈਂ ਤਾਂ ਸੱਚੀ
ਕਿ ਮੇਰੇ ਕਿਹੜਾ ਬੇਇੱਜ਼ਤੀ ਕਰਦੀ ਨਹੀਂ ਹੈਗੀ ਉਹ, ਮੇਰੇ ਬਥੇਰੀ ਕਰਦੀ ਹੈ ਨਿੰਦਿਆ।
ਉਹ ਚੱਲ।
ਜਦੋਂ ਬਾਹਰ ਜਾਂਦੀ ਹੈ ਬਥੇਰਾ ਕਹਿੰਦੀ ਹੈ ਕਿ ਮੇਰੇ ਨੂੰਹ ਐਂ ਕਰਦੀ ਹੈ, ਮੇਰੇ ਨਾਲ ਐਂ ਕਰਦੀ ਹੈ, ਨਾਲੇ ਕਰਦੀ ਮੇਰੇ ਨਾਲ ਆਪ ਹੈਗੀ।
ਪਹਿਲਾਂ ਫਿਰ ਮੇਰੀ ਗੱਲ, ਤੈਨੂੰ ਕੁਛ ਕੱਸ ਗਿਆ ਤੇਰਾ ਕੀ ਹੋ ਗਿਆ? ਪਤਾ ਲੋਕਾਂ ਨੂੰ ਸਭ ਨੂੰ ਪਤਾ ਹੈਗਾ।
ਬੇਇੱਜ਼ਤੀ ਤਾਂ ਹੁੰਦੀ ਹੈਗੀ, ਫਿਰ ਮੇਰੀ ਕਿਹੜਾ ਹੁੰਦੀ ਨਹੀਂ।
ਉਹ ਫਿਰ ਲੋਕਾਂ ਨੂੰ ਸਭ ਨੂੰ ਪਤਾ ਵੀ ਕੌਣ ਚੰਗਾ ਕੌਣ ਮਾੜਾ ਹੈਗਾ, ਆਪਦੇ ਮੂੰਹੋਂ ਤਾਂ ਨਾ ਨਿੰਦ। ਲੋਕਾਂ ਨੂੰ ਪਤਾ ਹੀ ਹੈ ਵੀ ਨੂੰਹ ਚੰਗੀ ਹੈ ਜਾਂ ਸੱਸ ਚੰਗੀ ਆ, ਮਾਂ ਦਾ ਇਹ ਪਤਾ ਲੋਕਾਂ
ਲੋਕਾਂ ਨੂੰ ਕੀ ਪਤਾ ਹੈ? ਲੋਕਾਂ ਨੂੰ ਕੋਈ ਪਤਾ ਨਹੀਂ ਹੁੰਦਾ ਹੈਗਾ, ਜਦੋਂ ਐ ਨਹੀਂ ਪਤਾ ਹੈਗਾ ਵੀ ਕੌਣ ਬੋਲਦਾ ਕੌਣ ਨਾ।
ਮੈਂ ਕਦੇ ਨਹੀਂ। ਮੈਂ ਕਦੇ ਨਿੰਦਿਆ ਤੈਨੂੰ?
ਤੁਸੀਂ ਤਾਂ ਮੇਰੇ ਪਿੱਛੇ ਪੈ ਜਾਂਦੇ ਹੋਗੇ।
ਉਹ ਫਿਰ ਗੁੱਸਾ ਆ ਜਾਂਦਾ ਵੀ ਯਾਰ ਐਵੇਂ ਮੈਂ ਹੁਣ ਮੇਰੀ ਗੱਲ ਸੁਣ, ਜਦੋਂ ਮੈਂ ਬਾਹਰ ਨਿਕਲਦਾਗਾ ਲੋਕ ਹੱਸ ਹੱਸ ਗੱਲਾਂ ਕਰਦੇ ਆ। ਅਗਲਾ ਐ ਕਹਿੰਦਾ, ਕਿਉਂ ਓਏ ਅੱਜ ਫਿਲਮ ਛੇਤੀ ਖਤਮ ਕਰਤੀ? ਐਂ ਲੋਕ ਝੇਡਾਂ ਕਰਦੇ ਨੇ। ਲੋਕਾਂ ਨੇ ਤਾਂ ਐ ਸਮਝ ਰੱਖਿਆ ਵੀ ਇਹਨਾਂ ਦੇ ਘਰ ਤਾਂ ਫਿਲਮ ਚੱਲਦੀ ਹੈ, ਰੋਜ਼ ਕਲੇਸ਼ ਹੁੰਦਾ ਹੈਗਾ।
ਇਹ ਗੱਲ ਤੁਸੀਂ ਮੰਮੀ ਨੂੰ ਸਮਝਾਓ ਵੀ ਲੜਿਆ ਨਾ ਕਰ, ਮੈਨੂੰ ਲੋਕ ਟੋਕਦੇ ਨੇ, ਆਪੇ ਸੁਧਰੂਗੀ ਉਹ।
ਆ ਮੈਂ ਹੁਣ ਸਮਝਾ ਕੇ ਆਇਆ ਸੀ, ਰੋਣ ਲੱਗ ਗਈ।
ਰੋਣ ਲੱਗ ਜਾਣ ਕੇ ਪਖੰਡ ਕਰਦੀ ਹੁੰਦੀ ਐ।
ਫਿਰ ਮੈਂ ਜੋ ਤੇਰੇ ਕੋਲੇ ਕਹਾ ਤੂੰ ਰੋਈ ਜਾਂਦੀ ਐ, ਫਿਰ ਹੁਣ ਦੱਸ ਕਿਹਨੂੰ ਕਹਾਂ ਮੈਂ?
ਚੱਲ ਮੈਂ ਤਾਂ ਕਹਿੰਦੀ ਨਹੀਂ ਹੈਗੀ, ਮੇਰੇ ਤਾਂ ਸੂਟ ਗਏ ਗਏ।
ਉਹ ਚੱਲ ਐ ਨੀ
ਆਪਾਂ ਮੈਂ ਤਾਂ ਮਾਂ ਨੂੰ ਬੁਲਾਉਂਦੀ ਨਹੀਂ ਹੈਗੀ ਹੁਣ। ਉਹਨੂੰ ਕਹਿ ਦਿਓ ਮੈਨੂੰ ਨਾ ਬੁਲਾਇਆ ਕਰੇ, ਮੈਂ ਨਹੀਂ ਉਹਨਾਂ ਨਾਲ ਗੱਲ 'ਚ ਗੱਲ ਕਰਦੀ ਹੈਗੀ, ਕੁਛ ਮਰਜ਼ੀ ਬੋਲੀ ਜਾਵੇ, ਨਾ ਆਪਾਂ ਛੇੜਦੇ ਹੈਗੇ ਉਹਨੂੰ।
ਤੂੰ ਐ ਨਹੀਂ ਹਿਸਾਬ ਲਾਉਂਦੀ ਵੀ 10 ਮਿੰਟ ਹੱਸ ਖੇਡ ਲੋ, ਤੂੰ ਉਹਨੂੰ ਬੁਲਾਣਾ, ਮੈਂ ਆਉਣਾ ਇੱਕ ਚਾਚ ਖੇਤੋਂ ਵੀ ਚੱਲ ਦੁਪਹਿਰਾ ਘਰੇ ਕੱਟ ਗਿਆ, ਤੂੰ ਗਾਹਾਂ ਕਲੇਸ਼ ਪਾਈ ਬੈਠੀ।
ਸਵੇਰੇ ਮੈਂ ਚਾਹ ਫੜਾਈ ਮੰਮੀ ਨੂੰ, ਮਾਮਾ ਮੰਮੀ ਚਾਹ ਪੀ ਲੋ, ਤੇ ਲੱਗ ਗਈ ਬੋਲਣਗੇ ਠੰਡੀ ਪਈ ਆ ਚਾਹ, ਪਤਾ ਨਹੀਂ ਕੀ ਪਾ ਕੇ ਲਈਆਂ, ਠੰਡੀ ਪਈ ਆ ਚਾਹ, ਪਰਸੋਂ ਮੈਨੂੰ ਠੰਡੀ ਫੜਾਤੀ ਚਾਹ, ਐ ਪਤਾ ਨਹੀਂ ਕੀ ਪਾ ਪਾ ਕੇ ਦਿੱਤਾ, ਮੇਰਾ ਗਲ ਖਰਾਬ ਹੋ ਗਿਆ। ਮੰਮੀ ਕਹੇ ਤੋਂ ਵੀ ਇੰਨਾ ਉਹ ਕਰਦੀ ਆ ਉਹ।
ਫਿਰ ਤੂੰ ਉਹਨੂੰ ਕਹਿ, ਇੱਕ ਮਿੰਟ, ਚੱਲ ਕੋਈ ਨਾ, ਮੈਂ ਬੀਬੀ ਨੂੰ ਕਹਿ ਦਿੰਦਾ, ਬੀਬੀ ਦੇਖ ਆਪਦੀ ਚਾਹ ਚੱਕ ਕੇ ਆਪ ਪੀ ਲਿਆ ਕਰ।
ਕਿੱਥੇ ਹੱਸ ਖੇਡ ਲੂਗੀ? ਕਹਿੰਦੀ ਮੈਂ ਤਾਂ ਚੱਕ ਕੇ ਪਿੰਦੀ ਨਹੀਂ ਹੈਗੀ, ਮੈਂ ਤਾਂ ਮੰਜੇ ਤੇ ਬੈਠੀ ਨੂੰ ਫੜਾ, ਸਾਰਾ ਕੁਝ ਮੰਜੇ ਤੇ ਬੈਠੀ ਨੂੰ ਫੜਾ। ਦੱਸ ਕਿੱਧਰ ਜਾਵਾਂ ਮੈਂ? ਉਹੀ ਲੱਗਦਾ ਸਾਨੂੰ ਤੁਸੀਂ ਘਰੇ ਨਹੀਂ ਹੁੰਦੇ ਹੈਗੇ, ਬਥੇਰਾ ਕੁਝ ਕਰਦੀ ਹੈ ਮੇਰੇ ਨਾਲ ਉਹ।
ਉਹ ਘਰੇ ਤਾਈਓ ਨੀ ਜੀ ਕਰਦਾ, ਕਲੇਸ਼ ਪੈਂਦਾਗਾ।
ਫਿਰ ਤੁਸੀਂ ਤਾਂ ਘਰੋਂ ਵਗ ਜਾਂਦੇ ਹੋ ਟਲ ਕੇ, ਫਿਰ ਮੈਂ ਕਿੱਧਰ ਜਾਵਾਂ?
ਟਲ ਕੇ ਥੋੜੀ ਜਾਨਾਗਾ।
ਟਲ ਕੇ ਜਾਂਦੇ ਹੋਗੇ।
ਉਹ ਚੱਲ ਚੰਗਾ, ਚੁੱਪ ਕਰ ਜਾ।
ਅੱਛਾ, ਤਾਂ ਹੀ ਕਹਿੰਦਾ ਮੈਂ ਘਰੇ ਨਹੀਂ ਵੜਦਾ ਹੈਗਾ, ਮੈਂ ਕਿੱਧਰ ਜਾਵਾਂ ਫਿਰ? ਮੈਂ ਵੀ ਬਾਹਰ ਨਿਕਲ ਜਿਆ ਕਰੂੰਗੀ।
ਬਾਹਰ ਕਿੱਧਰ ਜਾਇਆ ਕਰੇਂਗੀ?
ਅੱਜ ਫਿਰ ਤੁਸੀਂ ਕਾਹਤੋਂ ਜਾਂਦੇ ਹੋ?
ਫਿਰ ਮੈਂ ਖੇਤ ਜਾਨਾ, ਫਿਰ ਮੈਂ ਤਾਂ ਖੇਤ ਹੀ ਜਾਂਦਾ।
ਤੁਸੀਂ ਵੀ ਚੱਲਿਆ ਕਰੋ ਫਿਰ। ਖੇਤ ਜਾਣਾ ਨਾਲੇ ਹੋਰ।
ਉਹ ਚੱਲ ਚੰਗਾ, ਚੁੱਪ ਕਰ ਜਾ, ਐਵੇਂ ਬੜਾ ਸਿਰ ਦੁਖੀ ਜਾਂਦਾ ਹੈਗਾ, ਨਾਲੇ ਤੂੰ ਆਪਦਾ ਮੂਡ ਖਰਾਬ ਕਰੇਂਗੀ। ਕਿਉਂ ਐਵੇਂ ਰੋਈ ਜਾਂਦੀ? ਗੱਲ ਹੈ ਕੋਈ ਸੂਟ ਦੀ? ਕਿੱਡੀ ਗੱਲ ਆ, ਲਿਆ ਮੰਗ ਕਰਕੇ ਹੋਰ 10 ਮਿੰਟ।
ਲਿਆ ਦਿਓ ਮੈਨੂੰ ਤਾਂ, ਮੈਨੂੰ ਕੀ ਹੈ, ਲਾਈ ਜਾਓ ਚੱਲੋ ਘਰੋਂ ਪੈਸੇ।
ਤੂੰ ਹੀ ਸਿੱਧੀ ਕਰਨ ਦੇ ਮੈਨੂੰ ਤਾਂ। ਊਈਂ ਬਸ।
ਉਹ ਮੌਜ ਨਾਲ ਉਹ ਦੁਬਾਰੇ ਫੇਰ ਚੱਕ ਲਿਆ ਕਰੂਗੀ, ਦੁਬਾਰੇ ਫੇਰ ਲਾ ਦਿਆ ਕਰਿਓ ਪੈਸੇ।
ਚੱਲ ਚੰਗਾ, ਪੈ ਜਾ ਚੁੱਪ ਕਰਕੇ।
ਤੁਸੀਂ ਪੈ ਜਾਓ ਚੁੱਪ ਕਰਕੇ।
ਰੋਕਦੇ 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 ਰੋਕਦੇ।
ਉਹ ਰੋਕ ਤਾਂ ਮਾਮਾ।
ਬੜਾ ਤੇਜ਼ ਚਲਾਉਣਾ ਤੂੰ।
ਹੌਲੀ ਐ, ਚੱਲ ਚੰਗਾ, ਜਾਨਾ ਮੈਂ ਤਾਂ।
ਹਾਂ ਕੋਈ ਨਾ, ਚੱਲ ਫਿਰ ਹੱਥ ਨੇ ਮਾਰੂ ਗੇੜਾ ਮੈਂ ਹੈ।
ਹੱਥ ਨੇ ਕਿਵੇਂ?
ਹੱਥ ਨੇ ਆਜੂ ਤੇਰੇ ਕਿ ਨਹੀਂ?
ਨਾ ਨਾ, ਭੂਆ ਲਵੇ ਜਾਵਾਂਗੇ ਹੱਥ ਨੇ ਤਾਂ ਫਿਰ ਉਹ ਸੰਧਾਰਾ ਦੇ ਕੇ ਆਵਾਂਗੇ, ਉੱਥੇ ਰਾਤ ਲੱਗੂਗੀ।
ਅੱਛਾ।
ਬਸ ਜਾਂਦੇ ਹਾਂ ਘੰਟੇ ਕੁ ਤੱਕ।
ਠੀਕ, ਚੱਲ ਕੋਈ ਨਾ, ਫਿਰ ਮੈਂ ਨਾਲੇ ਵਕਤ ਨੂੰ ਸਿਆਣੇ ਬੰਦੇ ਦਾ ਫਰਕ ਹੁੰਦਾ।
ਲੈ, ਤੂੰ ਕੀ ਕਰੇਂਗਾ ਉੱਥੇ ਭਲਾ?
ਪੀਪਾ ਝੋਲਾ ਚੱਕ ਲਾਂਦਾ ਬੰਦਾ, ਹੋਰ ਤਾਂ ਕੀ।
ਨਾ ਨਾ, ਮੇਰਾ ਪਿਓ ਆਪੇ ਚੱਕ ਲੂ ਪੀਪੇ ਝੋਲੇ ਤਾਂ।
ਤੇਰੀ ਮਰਜ਼ੀ ਹੈ।
ਹਾਂ।
ਮੈਂ ਤਾਂ ਇੰਜ
ਐ ਨਹੀਂ ਪਤਾ ਪਰਸੋਂ ਨੂੰ ਆਈ ਅਸੀਂ ਤਾਂ ਫਿਰ ਹੁਣ।
ਮੈਂ ਫਿਰ ਰਹਿ ਲਾਂਗਾ ਮੈਂ ਤਾਂ ਇੱਕ ਰਾਤ, ਕੋਈ ਗੱਲ ਨਹੀਂ ਸੀ।
ਲੈ ਉੱਥੇ ਤੇਰਾ ਕੀ ਲੈਣਾ ਦੇਣਾ ਯਾਰ, ਰਿਸ਼ਤੇਦਾਰੀ ਸਾਡੀ ਹੈ ਯਾਰ।
ਉਹ ਨਹੀਂ, ਜੇ ਸਿਆਣੇ ਬੰਦੇ ਤੇਰੇ ਬਾਪ ਨੂੰ ਪਤਾ, ਉਹਨੂੰ ਕਹਿ ਦੀ ਜੱਗੇ ਨੂੰ।
ਚੰਗਾ।
ਕਹਦੇ ਵਗ ਜੂਗਾ ਮਾਮਾ ਜੇ ਲੋੜ ਹੋਈ।
ਠੀਕ ਹੈ, ਜਾਨਾ ਚੰਗਾ ਮੈਂ।
ਕਿੱਧਰ ਲਈ
ਉਹ ਆ ਵੀ ਚਾਚਾ।
ਇਹਨੂੰ ਕਿੱਧਰ ਚੜਾਈ ਫਿਰਦਾ?
ਸਾਡੇ ਘਰੇ ਗਿਆ ਸੀਗਾ।
ਕਿਉਂ?
ਰੋਟੀਆਂ ਖਾ ਕੇ ਆਇਆ ਉੱਥੇ।
ਹੈ ਮੇਰਾ ਸਾਲਾ ਨੇ ਰੋਟੀਆਂ ਤੇ 18 ਇੱਥੇ ਖਾ ਕੇ ਗਿਆ।
ਇਹਦਾ ਕਹਿੰਦਾ ਮੈਨੂੰ ਘਰੇ ਦਿੰਦੇ ਨਹੀਂ ਕੁਛ ਕਹਿੰਦਾ।
ਦਿੰਦੇ ਨਹੀਂ, ਫੇਰੇ ਨਹੀਂ ਦਿੰਦੇ, ਸਾਰਾ ਕੁਝ ਤਾਂ ਮਿਲਦਾ ਇਹਨੂੰ ਘਰੇ, ਰੋਟੀ ਟੁੱਕ ਵਗੈਰਾ।
ਹਜੇ ਉੱਥੇ ਕਹਿੰਦੇ ਪਰੌਂਠੇ ਲਾ ਦੋ, ਕਹਿੰਦਾ ਜੇ ਮਾਖਣੀ ਹੈਗੀ ਮਾਖਣੀ ਧਰ ਦੋ। ਸ਼ਰਮ ਆਉਣੀ ਚਾਹੀਦੀ, ਮਾੜਾ ਮੋਟਾ ਦੇ ਦਿਆ ਕਰੋ ਇਹਨੂੰ ਕੁਛ।
ਤੇਰੇ ਪਿਓ ਨੂੰ ਕਹਿ ਦਿੰਦਾ ਕਿ ਦੇ ਦਿੰਦਾ ਪਰੌਂਠੇ, ਟੰਬਾ ਚੱਕ ਲੈਂਦਾ ਇਹਨੂੰ ਮੇਰੇ ਸਾਲੇ ਨੂੰ।
ਉਹ ਤਾਂ ਬਥੇਰਾ ਹੁਣ ਉਹ ਤਾਂ ਪਾਉਂਦਾ ਨਹੀਂ ਸ਼ਾਮ ਪਏ ਤੇ, ਤਾਂ ਮੈਂ ਹਟਾਤਾ, ਮੈਂ ਚੱਲ ਕਾਹਨੂੰ ਆ, ਹਾਂ ਚੱਲ ਇੱਕ ਦਿਨ।
ਜਲੂਸ ਕਢਾਉਂਦਾ ਫਿਰਦਾ। ਇਹਦਾ ਭੈਣ ਐ ਨਹੀਂ ਪਤਾ ਕਿਸੇ ਹੋਰ ਘਰੇ ਮਰਿਆ ਹੋਵੇ, ਚੱਲ ਸੋਡੇ ਨਾਲ ਤਾਂ ਘਰ ਦੀ ਗੱਲ ਆ, ਕੋਈ ਗੱਲ ਨਹੀਂ।
ਘਰ ਦੀ ਗੱਲ ਤਾਂ ਘਰ ਦੀ ਗੱਲ ਆ, ਜਿੰਨੇ ਵਾਰ ਵੀ ਆਉਂਦਾ ਉੱਧਰ ਜਾਂਦਾ ਇਹ।
ਫਿਰ ਤੂੰ ਉਹਦੇ ਦਾ ਨਹੀਂ ਦੱਸਿਆ ਮੈਨੂੰ, ਮੈਂ ਕੁੱਟਦਾ ਇਹਦੀਆਂ ਨਾਸਾਂ।
ਓਏ ਹੁਣ ਯਾਰ, ਹੁਣ ਮੈਂ ਕੀ ਦੱਸਾਂ, ਅਗਲਾ ਕੋਈ ਪਤਾ ਨੀ ਯਾਰ ਰੋਟੀ ਖਵਾਉਣ ਦੇ ਮਾਰੇ ਕਰਦੇ ਨੇ।
ਗੱਲ ਐ ਰੋਟੀ ਖਵਾਉਣ ਦੀ ਨਹੀਂ, ਬੰਦਾ ਭੈੜਾ ਲੱਗਦਾਗਾ।
ਭੈੜਾ ਤਾਂ ਪਤੀ ਨੂੰ ਭੈੜਾ ਲੱਗਦਾ, ਉਧਰ ਮੇਰਾ ਪਿਓ ਹਰਖੀ ਜਾਂਦਾ ਬੈਠੇ ਨੂੰ ਦੇ ਦੇ ਕੇ।
ਫਿਰ ਉਹੀ ਤਾਂ ਗੱਲ ਆ, ਦੇਖਣ ਵਾਲਾ ਕੀ ਕਹੂਗਾ ਵੀ ਕੋਈ ਇੱਧਰ ਕੋਈ ਕੱਟੇ ਵਿਆਹੇ ਸਾਂਝੇ ਇਹਨਾਂ ਨਾਲ।
ਓਏ ਹੋਰ ਉੱਥੇ ਫਿਰ ਨਖਰੇ ਵੀ ਕਰਦਾ, ਚੱਲ ਬੰਦਾ ਹੁੰਦਾ ਵੀ ਚੱਲ ਜਿਹੀ ਜੀ ਰੋਟੀ ਮਿਲ ਗਈ ਉਹੀ ਜੀ ਖਾ ਲਈ, ਤਾਂ ਹੀ ਨਖਰੇ ਕਰੀ ਜਾਊਗਾ।
ਤਾਂ ਹੀ ਤਾਂ ਘਰੋਂ ਫੰਨਾਂ ਤੇ ਖਾਂਦਾ ਇਹ, ਜੇ ਨਖਰੇ ਕਰਦਾ ਹੈ, ਤਾਂ ਹੀ ਇਹਨੂੰ ਘਰੇ ਕੋਈ ਵੜਨ ਦਿੰਦਾ। ਆਹੀ ਕੁਛ ਆ ਮੇਰੇ ਸਾਲੇ ਦਾ, ਆਹੀ ਸਿਵਿਆਂ ਚ ਜਾਊ ਇਹਦੇ ਨਾਲ।
ਉਹ ਜਿੱਦਣ ਆ ਜਾਂਦਾ 10-10 ਦਿਨ ਨਹੀਂ ਹਿਲਦਾ ਫਿਰ ਨਾਲੇ।
ਹੋਰ ਹੁਣ ਕੀ ਕਹੀਏ ਦੱਸ, ਮੈਨੂੰ ਤਾਂ ਐਸੀ ਨਿਕਲ ਗਿਆ ਹੋਊਗਾ।
ਇਹਦੇ ਪਿੱਛੇ ਪੁੱਛੇ ਹੀ ਨਹੀਂ ਕੁਛ ਇਹਦੇ।
ਇਹਦਾ ਮਾਰਾ ਤਾਂ ਮੈਂ ਨਾ ਯਾਤਰਾ ਤੇ ਵਗ ਗਿਆ ਸੀ, ਮੈਂ ਮੇਰਾ ਸਾਲਾ ਤੁਰ ਜੂਗਾ ਕਿਸੇ ਪਾਸੇ।
ਨਾ ਇਹਦੇ ਮੁੰਡੇ ਮਾਂਡੇ
ਉਹ ਹੈਗਾ, ਮੁੰਡੇ ਨਾ ਗਾਹਾਂ ਇਹਦੇ ਗਾਹਾਂ ਹੋਰ ਕੁਛ। ਗੱਲ ਤਾਂ ਲਾ ਕੇ ਨਹੀਂ ਖਾਂਦਾ, ਆਹੀ ਕੁਛ ਉੱਥੇ ਕਰਦਾਗਾ। ਫਿਰ ਅਗਲਾ ਡਾਂਗ ਚੱਕ ਲੈਂਦਾ।
ਉਹ ਤਾਂ ਪਤੀ ਆ, ਉੱਥੇ ਕਹਿੰਦਾ ਉਹ ਵੀ ਇਹੀ ਸਬਜ਼ੀ ਬਣਾ, ਇਹੀ ਬਣਾ।
ਹਾਂ।
ਸੋਬਤੀ ਕਹੇ ਸਾਨੂੰ ਤਾਂ ਕਹਿੰਦਾ ਮਾਖਣੀ, ਮਾਖਣੀ ਲਿਆ ਦੋ ਲੈ।
ਲੈ ਭੈਣ
ਵੀ ਇਹਦੇ ਬੂੜੀਆਂ ਬੰਨ ਰੱਖੀਆਂ ਨੇ ਭਲਾ।
ਗੱਲਾਂ ਕਰਦਾਗਾ।
ਚੱਲ ਚੰਗਾ ਚਾਚਾ, ਜਾਨਾ ਮੈਂ ਤਾਂ।
ਜੇ ਹੁਣ ਦੁਬਾਰੇ ਆਏ ਨਾ ਤੇਰੇ ਪਿਓ ਨੂੰ ਕਹਿ ਦੀਂ ਡਾਂਗ
ਹਜੇ ਮੈਂ ਇਹਨੂੰ ਆਖਿਆ, ਕਹਿੰਦਾ ਮੈਂ ਆਥਣੇ ਆਊਂ, ਕਹਿੰਦਾ ਮੈਂ ਲੈ, ਮੈਂ ਤਾਂ ਬਹਾਨੇ ਨਾਲ ਕਿਹਾ ਮੈਂ ਭੂਆ ਲਵੇ ਜਾਵਾਂਗਾ।
ਕਹਿ ਦੇਣਾ ਸੀ ਫਿਰ ਕਿ ਆ ਜੀਂ, ਆਥਣੇ ਸਮਾਰ ਕੇ ਬੰਨ੍ਹ ਦੇ ਇਹਨੂੰ ਮੇਰੇ ਸਾਲੇ।
ਮੈਂ ਤਾਂ ਕਹਤਾ ਮੈਂ ਭੂਆ ਲਵੇ ਜਾਵਾਂਗਾ, ਮੈਂ ਰਾਤ ਲੱਗੂਗੀ ਉੱਥੇ ਮਾਂ। ਫਿਰ ਕਹਿੰਦਾ ਮੈਂ ਭੂਆ ਲਵੇ ਵਗ ਜੂੰ ਲੈ, ਕਹਿੰਦਾ ਮੈਂ ਪੀਪਾ ਪੂਪਾ ਲੈ ਜੂੰ ਜਾ ਕੇ ਸੰਧਾਰੇ ਵਾਲਾ, ਕਹਿੰਦਾ ਰਾਤ ਮੈਂ ਲੈ ਆਊਂ ਉੱਥੇ ਲੈ।
ਦੇਖ ਲੈ, ਸ਼ਰਮ ਹੀ
ਜੰਮੀ ਨਹੀਂ ਸ਼ਰਮ ਹੈਗੀ ਯਾਰ।
ਵੀ ਤੂੰ ਆਪਦੇ ਘਰੇ ਜਾਣ ਦੀ ਗੱਲ ਕਰਦਾ, ਸੁਣ ਤੂੰ ਲੋਕਾਂ ਦੀਆਂ ਰਿਸ਼ਤੇਦਾਰੀਆਂ ਕੀ ਕਰਦਾ।
ਹੋਰ ਹੁਣ।
ਚਾਹ ਪੀ ਜਾ ਘੁੱਟ।
ਨਾ ਬਸ ਚਾਚਾ, ਜਾਨਾ ਮੈਂ ਤਾਂ।
ਚੱਲ ਠੀਕ ਆ, ਕੋਈ
ਠੀਕ ਹੈ।